ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਲ। ਚੰਬਲ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਉਸਮੇ ਵਾਲਾ ਜਿਹੜਾ ਦੋਸਤੋ ਬਿਲਕੁਲ ਟੋਲ ਪਲਾਜ਼ਾ, ਸੇਰੋਂ ਵਾਲਾ ਟੋਲ ਪਲਾਜ਼ਾ ਵੀ ਆ, ਬਹੁਤੇ ਵੀਰ ਸਾਰੇ ਜਾਣਦੇ ਆ। ਤੇ ਬਿਲਕੁਲ ਜਿਹੜਾ ਦੋਸਤੋ ਲਹਿੰਦੇ ਵਾਲੇ ਪਾਸੇ ਨੂੰ ਕੋਈ ਕਿਲੋ 1.5 ਕਿਲੋਮੀਟਰ ਹਟਵਾਂ ਪਿੰਡ ਹੈਗਾ ਬਿਲਕੁਲ ਪਿੰਡ ਚੰਬਲ। ਜੱਟਾਂ ਪਿੰਡ ਥੋੜ੍ਹੀ ਦੂਰੀ ਤੇ ਆ, ਜਵੰਦਾ ਪਿੰਡ ਅੱਗੇ ਦੋਸਤੋ ਥੋੜ੍ਹੀ ਦੂਰੀ ਤੇ ਆ, ਠੀਕ ਆ ਜੀ। ਤੇ ਸ਼ਾਹਪੁਰ ਪਿੰਡ ਦੀ ਵੀ ਥੋੜ੍ਹੀ ਦੂਰੀ ਹੈਗੀ ਆ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਚੰਬਲ ਕਰਨੀ ਹੈਗੀ ਆ ਦੋਸਤੋ, ਵੀਰ ਜੱਸ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਤੁਹਾਨੂੰ ਪਸ਼ੂ ਦਿਖਾਈਦੇ ਆ। ਅੱਜ ਬਿਲਕੁਲ ਤਾਜ਼ੇ ਜਿਹੜੇ ਪਸ਼ੂ ਆ ਦੋਸਤੋ ਉਹ ਵੀ ਦਿਖਾ ਦਾਂਗੇ। ਵਿੱਚ ਕੁਝ ਪਸ਼ੂ ਜਿਹੜੇ ਆ ਤੋਕੜ, ਚਾਹੇ ਮੱਝ ਹੋਵੇ ਚਾਹੇ ਵੈੜ, ਉਹ ਵੀ ਜਿਹੜੇ ਦੋਸਤੋ ਬਿਲਕੁਲ ਨਗ ਹੈਗੇ ਆ। ਪੂਰੀ ਡਿਟੇਲ ਜਿਹੜੀ ਆ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਜੱਸ ਤੋਂ ਲੈ ਲਾਂਗੇ, ਠੀਕ ਆ ਜੀ। ਅੱਜ ਦੋਸਤੋ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, ਅੱਜ 7 ਅਕਤੂਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਕੋਈ ਸ਼ਾਮ ਦੇ 3:30 ਵਜੇ ਦਾ, 3:30 ਮਿੰਟ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਨਗ ਘੱਟੋ ਘੱਟ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ 5 ਕੁ ਨਗ ਜਿਹੜੇ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ 4 ਮੱਝਾਂ ਝੋਟੀਆਂ ਦਿਖਾ ਦਾਂਗੇ ਤੇ ਇੱਕ ਤੁਹਾਨੂੰ ਵੈੜ ਦਿਖਾ ਦਾਂਗੇ, ਠੀਕ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਬਾਕੀ ਐਨੀਮਲ ਜਿਹੜਾ ਪਸੰਦ ਦੋਸਤੋ ਆਊਗਾ ਕਿਸੇ ਵੀਰ ਨੂੰ, ਠੀਕ ਆ ਜੀ। ਜੇਕਰ ਗੱਭਣ ਪਸ਼ੂ ਆ ਤੇ ਆਪਦੀ ਤਿੱਪ ਕੇ ਤੇ ਸੋਏ ਸਵਾਏ ਨਗਦੀ ਆ, ਦੋ ਡੰਗ ਚਵਾਈ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੇ। ਆਜੋ ਕਰਦੇ ਹਾਂ ਗੱਲਬਾਤ ਵੀਰ ਜੱਸ ਦੇ ਨਾਲ, ਪੁੱਛਦੇ ਹਾਂ ਦੋਸਤੋ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਜੱਸ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵੀਰ ਭਰਾਵਾਂ ਤੁਹਾਨੂੰ ਵੀ welcome ਤੁਹਾਡਾ ਵੀ ਵੀਰ ਜੀ।
ਠੀਕ ਠਾਕ? ਠੀਕ ਠਾਕ। ਹੋਰ ਭਰਾ ਠੀਕ ਠਾਕ?
ਹਾਂਜੀ ਹਾਂਜੀ ਹਾਂਜੀ, ਤੁਸੀਂ ਸੁਣਾਓ?
ਹੋਰ ਬਹੁਤ ਵਧੀਆ ਵੀਰ।
ਹਾਂਜੀ
ਅੱਛਾ ਜੱਸ ਬਾਈ, ਕਿਵੇਂ ਵਪਾਰ ਦਾ ਕੰਮ ਚੱਲੀ ਜਾ ਰਿਹਾ?
ਹਾਂਜੀ, ਚੱਲੀ ਜਾਂਦਾ ਵੀਰ ਜੀ।
ਠੀਕ ਆ ਜੀ।
ਹਾਂਜੀ, ਮੈਂ ਤਾਂ ਤੁਹਾਨੂੰ ਪਰਸੋਂ ਦਾ ਫੋਨ ਲਾਉਂਦਾ, ਤੁਸੀਂ ਟਾਈਮ ਕੱਢ ਕੇ ਮਹਾਂ ਅੱਜ ਆਏ ਜੀ।
ਅੱਛਾ ਜੀ, ਚਲੋ ਬਾਕੀ ਡਿਊਟੀ ਚੱਲ ਰਹੀ ਆ, ਜੋੜ ਮੇਲੇ ਚੱਲ ਰਹੇ ਬਾਬਾ ਬੁੱਢਾ ਸਾਹਿਬ ਦੇ, ਤੇ ਉੱਥੇ ਲੰਗਰਾਂ ਦੇ ਵਿੱਚ ਵੀ ਡਿਊਟੀਆਂ ਤੁਹਾਡੀਆਂ ਚੱਲ ਰਹੀਆਂ।
ਹਾਂਜੀ ਹਾਂਜੀ ਹਾਂਜੀ, ਪੂਰੇ ਪੂਰੇ ਬਾਬਾ ਬੁੱਢਾ ਸਾਹਿਬ ਦੇ ਚੱਲਦੇ ਆ ਪੂਰੇ। ਹਾਂਜੀ ਹਾਂਜੀ, ਪੂਰੀਆਂ ਚੱਲਣ ਦੀਆਂ ਜੀ।
ਚਲੋ ਠੀਕ ਹੈ ਜੀ।
ਹਾਂਜੀ
ਸੋ ਅੱਛਾ ਜੱਸ ਭਾਈ, ਅੱਜ ਪਸ਼ੂ ਆਪਣੇ ਕੋਲ 5 ਵਿਕਾਊ ਆ ਤੇ ਅੱਛਾ ਜੀ, ਤਾਜ਼ੀਆਂ ਮੱਝਾਂ ਜਿਹੜੀਆਂ ਬਿਲਕੁਲ ਸੂਈਆਂ।
ਹਾਂਜੀ, ਪੰਜ ਆ ਜੀ, ਚਾਰ ਮੱਝਾਂ ਇੱਕ ਗਾਈ ਆ ਜੀ। ਹਾਂਜੀ ਹਾਂਜੀ, ਇੱਕ ਤੇ ਰਾਤੀ ਸੂਈ ਆ, ਇੱਕ ਤੇ ਅੱਜ ਹੀ ਹੁਣੇ ਵਾਲੀ ਸੂ ਕੇ ਹਟੀ, 15 ਕੁ ਮਿੰਟ ਹੋਇਆ, ਇੱਕ ਨੂੰ 3 ਦਿਨ ਹੋ ਗਏ ਸੂਈ ਨੂੰ।
ਹਾਂ ਠੀਕ ਆ ਜੀ,
ਹਾਂਜੀ, ਤੇ ਇੱਕ ਤੋਕੜ ਹੈ ਮੱਝ ਆਪਣੇ ਤੋਂ, ਇੱਕ ਤੋਕੜ ਗਾਂ ਆ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਸੋ ਆਜੋ ਕਰਦੇ ਹਾਂ ਦੋਸਤੋ ਡਿਟੇਲ ਆਪਾਂ ਸਟਾਰਟ। ਤੇ ਪਹਿਲੇ ਨੰਬਰ ਤੋਂ ਇਸ ਮੱਝ ਤੋਂ ਦੋਸਤੋ ਆਪਾਂ ਸਟਾਰਟ ਕਰ ਲਾਂਗੇ, ਠੀਕ ਆ।
ਹਾਂਜੀ,
ਤੇ ਜੱਸ ਬਾਈ ਕੀ ਡਿਟੇਲ ਹੈ ਇਹਦੀ? ਝੋਟੀ ਸੂਈ ਨੂੰ ਕਿੰਨਾ ਕੁ ਟਾਈਮ ਹੈ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ ਤੇ ਸੂਆ ਕਿੰਨਵਾਂ?
ਇਹ ਅੱਜ ਇਹਨੂੰ ਤੀਜਾ ਡੰਗ ਹੈ ਜੀ ਸੂਈ ਨੂੰ।
ਅੱਛਾ ਜੀ,
ਹਾਂਜੀ, ਤੇ ਦੂਜਾ ਸੂਆ ਜੀ।
ਦੂਜਾ ਸੂਆ,
ਹਾਂਜੀ, ਇਸ ਟਾਈਮ ਇਹਦੇ ਥੱਲੇ 11 ਕਿਲੋ ਬੋਲਾ ਤਿਆਰ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਭਾਵੇਂ ਕੋਈ 3 ਟਾਈਮ ਚੋਲੇ, ਭਾਵੇਂ 2 ਚੋਲੇ ਜੀ।
ਲਓ ਜੀ,
ਤੇ ਚੋਣ ਵੀ ਫਿਰ ਸੰਧੂ ਸਾਹਿਬ ਇਦਾਂ, ਭਾਵੇਂ ਨਿੱਕਾ ਜਿਹਾ ਨਿਆਣਾ ਭਾਵੇਂ ਭੋਲੇ।
ਲਓ ਵੀ। ਅੱਛਾ ਅੱਛਾ, 11 ਕਿਲੋ ਹੈਗਾ ਇਹਦੇ ਥੱਲੇ?
ਹਾਂਜੀ, ਗਾੜ ਹੀ ਗਾੜ 2 ਕਿਲੋ ਆ ਜੀ। ਹਾਂਜੀ ਹਾਂਜੀ, ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਜੇ 11 ਤੇ 11 ਆਖਾਂ, ਜੇ 10 ਆ ਤੇ 10 ਆਖਾਂ।
ਲਓ ਵੀ ਦੋਸਤੋ ਤੀਜੇ, ਠੀਕ ਹੈ ਜੀ, ਤੀਜੇ ਦਿਨ ਦੇ ਵਿੱਚ ਆ, ਠੀਕ ਹੈ ਜੀ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਫਿਰ 10 ਹੀ ਆ ਜੀ, ਜੇ ਇੱਥੇ ਆਣ ਕੇ ਕੋਈ ਚੋਊ 11 ਹੀ ਚੋਊ।
ਤੇ ਬੌਲਾ ਜਿਹੜਾ ਬਿਲਕੁਲ ਬਣਦਾ ਬੌਲਾ ਆ, ਆਰਡਰ ਕੁਆਲਿਟੀ ਵੇਖੋ ਦੋਸਤੋ, ਚੌਰਸ ਲੇਵਾ, ਅਗਾਂਹ ਨੂੰ ਲੇਵਾ ਤਕਰੀਬਨ ਥੋੜਾ ਜਿਹਾ ਵੱਧ ਵਿਖਾਉਂਦੀ ਹੋਊਗੀ।
ਹਾਂਜੀ ਹਾਂਜੀ
ਬਾਕੀ ਤੁਹਾਨੂੰ ਤੋਰ ਕੇ ਵੀ ਤਸੱਲੀ ਨਾਲ ਜਦੋਂ ਦਿਖਾਈ ਪਤਾ ਵਧੇਰੇ ਜ਼ਿਆਦਾ ਗੱਲਬਾਤ ਸਮਝ ਆ ਜਾਊਗੀ।
ਹਾਂਜੀ।
ਥਣ ਪੂਰਾ ਮੁੱਠੀ ਆ, ਮਗਰ ਬੱਚਾ ਕਟਾ ਮੇਲ ਕਾਫ ਦੋਸਤੋ, ਥੋੜਾ ਜਿਹਾ ਨਾੜੂ ਬੱਚੇ ਦੇ ਨਾਲ ਹੈਗਾ ਕਿਉਂਕਿ ਤੀਜੇ ਦਿਨ ਦੇ ਵਿੱਚ ਆ ਕੋਈ 5-6 ਡੰਗ ਦੀ ਜਿਹੜੀ ਦੋਸਤੋ ਚਵਾਈ ਜਿਹੜੀ ਆ।
ਇਹ ਕੱਟਾ, ਹਾਂਜੀ ਕੱਟਾ ਜੀ। ਨਾੜੂ ਨੂੜੂ ਬੱਚੇ ਮੱਝਾਂ ਮੁੱਝਾਂ ਚੱਟ ਕੇ ਤੋੜ ਦਿੰਦੀਆਂ ਸੰਧੂ ਸਾਹਿਬ।
ਬਿਲਕੁਲ ਮਗਰ ਕਟਾ।
ਹਾਂਜੀ।
ਆਹ ਫੇਸ ਕੁਆਲਿਟੀ ਵੇਖੋ ਜੀ, ਠੀਕ ਆ। ਅੱਛਾ ਜਸ ਬਾਈ, ਚਵਾਈ ਚਵੂਈ ਕਿੱਦਾਂ ਰਹੀ?
ਚੁਆਈ ਸੰਧੂ ਸਾਹਿਬ ਐ ਪੋਲੀ, ਤੁਹਾਨੂੰ ਬੱਚਾ ਲਾ ਕੇ ਦਿਖਾ ਦਾਂ ਧਾਰਾਂ ਮਾਰ ਕੇ, ਕੋਈ ਪੂਰ ਛਟਾ ਨਹੀਂ, ਐ ਪੋਲੀ ਰੂਆਂ ਨੂੰ।
ਠੀਕ ਠੀਕ ਹੈ ਭਰਾ, ਠੀਕ ਹੈ। ਲਿਆਓ ਬਾਈ ਪ੍ਰਤਾਪ।
ਹਾਂ,
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਵੀਰ। ਸਤਿ ਸ੍ਰੀ ਅਕਾਲ, ਬਹੁਤ ਵਧੀਆ, ਠੀਕ ਠਾਕ।
ਪਰਿਵਾਰ ਠੀਕ ਠਾਕ ਆ? ਵਧੀਆ ਚਾਹੀਦੀ, ਕਿਰਪਾ ਚਾਹੀਦੀ ਬਾਬਾ ਬੁੱਢੇ ਸਾਹਿਬ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ
ਹਾਂ ਮੇਰਾ ਤੁਹਾਡੀਆਂ, ਤੁਸੀਂ ਸੁਣਾ।
ਚਲੋ ਜੀ। ਸੋ ਇਹ ਦੋਸਤੋ ਵੀਰ ਪ੍ਰਤਾਪ ਨਾਲ ਆ, ਠੀਕ ਆ।
ਪਲੀ ਪੁਲੀ ਬਹੁਤ ਝੋਟੀ ਸੋਹਣੀ ਆ ਜੀ, ਇਹ ਨਹੀਂ ਮੰਨ ਲਾ ਕੋਈ ਲਿੱਸਾ ਪਾਨਾ ਵਿਖਾਊ, ਐ ਪੂਰੀ ਭਲੀ ਐ।
ਬਿਲਕੁਲ,
ਤੇ ਪਲੀ ਵੀ ਤੂੜੀ ਦੇ ਸੰਧੂ ਸਾਹਿਬ, ਤੂੜੀ ਦਾ ਵੰਡ ਪਾਉਂਦੇ ਰਹੇ, ਕੋਈ ਚਾਰ ਚੋਰ ਨਹੀਂ।
ਬਿਲਕੁਲ ਸੁੱਕੇ ਦੇ ਹੈ।
ਹਾਂਜੀ ਹਾਂਜੀ। ਇੱਕ ਤਾਂ ਹੁੰਦਾ ਨਾ ਚਾਰ ਪਾ ਕੇ,
ਸੋ ਰਾਜੀ ਵਜਨਦਾਰ ਜਿਹੜੀ ਦੋਸਤੋ ਫੁੱਲ ਬਟਾ ਫੁੱਲ ਵਜਨਦਾਰ ਆ, ਰਾਜੀ ਆ ਤੇ ਪੂਰੀ ਸਿਹਤਯਾਬ ਹੈਗੀ ਆ, ਠੀਕ ਆ ਜੀ। ਪੂਰੀ ਆਪਾਂ ਕਹਿ ਲਈਏ ਇਹਨੂੰ ਫੁੱਲ ਬੜਾ ਫੁੱਲ ਵਜਨਦਾਰ ਜਿਹੜੀ ਦੋਸਤੋ ਇਹ ਝੋਟੀ ਹੈ, ਠੀਕ ਆ। ਤੇ ਤਕਰੀਬਨ ਜਿਹੜਾ ਦੋਸਤੋ ਪਸ਼ੂ ਲਹੂ ਪੇਤ ਵਾਲਾ ਦੁੱਧ ਵੀ ਆਪਾਂ ਉਸ ਤੋਂ ਉਮੀਦ ਕਰ ਸਕਦੇ ਹਾਂ। 11 ਕਿਲੋ ਅੱਜ ਤੀਸਰੇ ਦਿਨ ਦੇ ਵਿੱਚ ਦੋਸਤੋ ਸੂਈ ਦੇ ਥੱਲੇ 11 ਕਿਲੋ ਜਿਹੜਾ ਬੌਲਾ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ। ਆਰਡਰ ਕੁਆਲਿਟੀ ਕਾਫੀ ਬੈਸਟ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਤੇ ਚਾਰੇ ਥਣ ਬਿਲਕੁਲ ਸੋਹਣੀ ਵਿੱਥੀ ਦੇ ਆ। ਆਹ ਵੇਖੋ ਜੀ।
ਕੋਈ ਨਹੀਂ ਬਾਅਦ ਚ ਲਾ ਦਿੰਦੇ।
ਤੇ ਜਸ ਬਾਈ ਕੀ ਮੁੱਲ ਕੀ ਕਰੇਗਾ ਇਹਦਾ?
ਮੁੱਲ ਤੇ ਜਿੱਦਾਂ ਝੋਟੀ ਆ ਜੀ, ਭਾਵੇਂ ਇੱਕ ਵੀਹ ਕਰ ਲਈਏ, ਆਪਣਾ ਜਾਇਜ਼ 1.5 ਆ ਜੀ ਮੁੱਲ, ਉਹ ਚੋਂ 5000 ਛੋੜ ਕਰਾਂਗੇ, 1 ਲੱਖ ਦੀ ਦੇਵਾਂਗੇ ਜੀ।
ਹਾਂਜੀ, ਅੱਛਾ, 1.5 ਪੂਰੇ 1 ਲੱਖ ਦੀ,
ਹਾਂਜੀ ਚਲੋ ਕੋਈ ਨਹੀਂ, 95,000 ਦੀ ਦੇ ਦਾਂਗੇ ਜੀ।
ਪੰਜ ਹੋਰ ਛੱਡ ਦੇ ਜੱਸ, ਸ਼ਾਨ ਤੇ ਕੋਈ ਨਹੀਂ ਸੰਧੂ ਸਾਹਿਬ ਵਿਗੜੀ
95 ਦੀ।
ਹਾਂਜੀ
ਵਰਤੀਆਂ ਜਾਣ।
ਅੱਛਾ ਜੀ।
ਹਾਂਜੀ
ਲਓ ਵੀ ਦੋਸਤੋ, ਵੀਰਾਂ ਦਾ 95,000 ਦੀ ਜਿਹੜੀ ਆ ਲੈ ਦੇ ਆ, ਠੀਕ ਆ ਜੀ। ਤੇ ਡਿਮਾਂਡ ਜਿਹੜੀ ਦੋਸਤੋ ਭਾਵੇਂ ਜਨੀ।
ਹਾਂਜੀ
ਲੋਕੀ ਤਾਂ ਸੰਧੂ ਸਾਹਿਬ ਖੋਲਿਆਂ ਦਾ ਹੀ ਮੁੱਲ ਇਹਨਾਂ ਨਾਲ ਕਰੀ ਜਾਂਦੇ, ਕੋਈ ਹਿਸਾਬ ਨਹੀਂ।
ਅੱਛਾ,
ਹਾਂਜੀ।
ਖੋਲਿਆਂ ਦਾ ਹੀ ਆਖਦੇ ਨੇ ਕਿੰਨੇ ਦਾ ਕਰ ਲਈਏ, ਇੰਨੇ ਦਾ ਖੋਲੇ ਦਾ ਫਾਇਦਾ ਕੋਈ ਨਹੀਂਗਾ। ਡੰਗਰ ਚੱਜ ਦਾ ਹੋਵੇ ਤੇ ਫੇਰ ਆ।
ਬਿਲਕੁਲ ਜੀ। ਆ ਨਵਾਂ
ਕਈ ਖੋਲਿਆਂ ਦਾ
ਵੇਖੋ ਜੀ ਨਾਲੇ
ਡੰਗਰ ਹੋਵੇ, ਨਵਾਂ ਪਸ਼ੂ ਹੋਵੇ ਤੇ ਕੋਈ ਗੱਲ ਨਹੀਂ।
ਵੀਡੀਓ ਵੇਖੀ ਦੀ ਸੰਧੂ ਸਾਹਿਬ 80 90 ਖੋਲਿਆਂ ਦਾ, ਤੇ ਇਹੋ ਜਿਹੇ
ਹਾਂ,
ਤੇ ਨਾਲ ਤੁਹਾਨੂੰ ਪਤਾ।
ਨਵੇਂ ਡੰਗਰ ਦਾ ਤੇ ਕਰਨਾ ਵੀ ਚਾਹੀਦਾ।
ਅੱਠਵੇਂ ਅੱਠਵੇਂ ਸੱਤਵੇਂ ਸੱਤਵੇਂ ਸੂਬੇ ਹੈ।
ਹਾਂਜੀ
ਹਾਂਜੀ ਹਾਂਜੀ, ਤੇ ਇਹ ਨਵੇਂ ਡੰਗਰ ਆ, ਇਹਨਾਂ ਦਾ ਤਾਂ ਕੋਈ ਡਰ ਨਹੀਂ ਮੁੱਲ ਕਰਨ ਦਾ।
ਹਾਂ, ਬਿਲਕੁਲ ਬਿਲਕੁਲ
ਹਾਂਜੀ
ਬਾਕੀ ਕੋਈ ਗੱਲ ਨਹੀਂ, ਸੰਧੂ ਸਾਹਿਬ ਕਰ ਦੂ ਮਾਨਤਾ।
ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਮਾਨਤਾਨ ਜਿਹੜਾ ਵੀਰਾਂ ਦਾ ਵੀ ਹੋਰ ਵੀ ਕੋਈ ਗੁੰਜਾਇਸ਼ ਹੈ ਥੋੜੀ ਬਾਤੀ ਕੋਈ ਹੋਈ ਮੌਕੇ ਤੇ ਜ਼ਰੂਰ ਹੋ ਜਾਊਗੀ, ਠੀਕ ਆ।
ਹਾਂਜੀ। ਛੋਟ ਛਾਪਾ ਕਰਾਂਗੇ ਜ਼ਰੂਰ ਜੀ, ਕੋਈ ਵੀਰ ਭਰਾ ਦਾ ਕਰਾਂਗੇ।
ਬਿਲਕੁਲ। ਬਾਕੀ ਚਵਾ ਪਸਮਾ ਇੱਕ ਨੰਬਰ ਆ, ਕੋਈ ਵੀਰ ਆਪਦੇ ਹੱਥੀਂ ਵੀ ਕਰੇ, ਠੀਕ ਆ।
ਹਾਂਜੀ।
ਤੇ ਆਹ ਜਿਹੜੀ ਦੋਸਤੋ ਦੂਜੇ ਨੰਬਰ ਤੇ ਆਹ ਤੁਹਾਨੂੰ ਇੱਕ ਜਿਹੜੀ ਝੋਟੀ ਕਹਿ ਲਓ, ਮੱਝ ਕਹਿ ਲਓ, ਸੂਏ ਆਪਾਂ ਵੀਰ ਤੋਂ ਪੁੱਛ ਲੈਂਦੇ ਆ, ਠੀਕ ਆ।
ਦੂਜਾ ਸੂਆ ਸੰਧੂ ਸਾਹਿਬ ਇਹਦਾ ਵੀ।
ਤੇ ਇਹ ਦੂਜਾ ਸੂਈ ਆ।
ਹਾਂਜੀ ਦੂਜਾ। ਇਹ ਨਾ ਸਿੰਗ ਦਾ ਕਰਕੇ ਲੱਗਦਾ ਹੈ ਝੋਟੀ ਇਹ ਕਿ ਦੂਜੇ ਸੂਏ ਆਪਣੇ ਤੋਂ ਸੂਈ ਜਿਹੜੇ ਏਰ ਵੀ ਇਹਨੇ ਪ੍ਰੋਪਰ ਪਾਈ ਆ।
ਆ ਠੀਕ ਆ,
ਹਾਂਜੀ, ਇਹਨੂੰ ਅੱਜ ਕੱਲ ਸ਼ਾਮੀ ਸੂਈ, ਅੱਜ ਦੂਜਾ ਦਿਨ ਹੋ ਗਿਆ ਜੀ।
ਅੱਜ ਦੂਜਾ, ਠੀਕ ਆ।
ਹਾਂਜੀ।
ਬੱਚਾ ਮਗਰ ਇਹ ਕੱਟੀ ਆ ਗਈ, ਬਿਲਕੁਲ ਨਾੜੂ ਜਿਹੜਾ ਦੋਸਤੋ ਬੱਚੇ ਦੇ ਨਾਲ ਆਹ ਦੇਖੋ, ਠੀਕ ਆ ਨਾ, ਗਿੱਲੇ ਨਾੜੂ ਬਿਲਕੁਲ ਨਾਲ ਨੇ।
ਇਹ ਕੱਟੀ ਆ ਜੀ। ਹਾਂਜੀ, ਨਾਲ ਆ ਵੇਖ ਲੈ ਗਿੱਲਾ ਨਾੜੂ ਇੱਕ ਦਾ ਹੁੰਦਾ ਸੁੱਕਾ। ਹਾਂਜੀ
ਤੇ ਝੋਟੀ ਜਿਹੜੀ ਆ ਦੋਸਤੋ ਬਿਲਕੁਲ ਜਿਵੇਂ ਬਿੱਲੀ ਮਣਕੀ ਆਖਿਆ ਵੀ ਨੀਲੀ ਦੇ ਵਿੱਚ ਆ, ਠੀਕ ਆ ਜੀ।
ਨੀਲੀ ਦੇ ਵਿੱਚ ਆਉਂਦੀ ਆ ਜੀ।
ਨੀਲੀ ਦਾ ਪਾਖਾ, ਬਿਲਕੁਲ ਨੀਲੀ ਦੀ ਝੋਟੀ, ਤੁਸੀਂ ਮੰਨ ਕੇ ਸੌਦਾ ਕਰ ਲਿਓ।
ਬੱਚਾ ਇਹਨੇ ਪਿਓਰ ਮੰਨ ਲਾ ਮੋਹਰਾ ਦਾ ਹੀ ਦਿੱਤਾ ਕੱਟੀ।
ਤੇ ਕੱਲ੍ਹ ਹੀ ਸੂਈ ਆ, ਠੀਕ ਆ ਜੀ।
ਹਾਂਜੀ
ਨਾਰਮਲੀ ਸੂਹ ਦੇ ਵਿੱਚ ਆਈ ਆ, ਬਾਕੀ ਕੱਲ੍ਹ ਹੀ ਸੂਈ ਆ, ਮਗਰ ਕੱਟੀ ਆ।
ਹਾਂਜੀ, ਅਜੇ ਸੂਚ ਆਈ ਹੈ ਜੀ।
ਤੇ ਕੋਈ ਦੋ ਕੁ ਡੰਗ ਦੀ ਵੀਰ ਜੱਸ ਚਵਾਈ ਹੋਏ ਆਪਣਾ ਕਰ ਲਈ ਆ, ਕਿੰਨਾ ਕੁ ਬੌਲਾ ਬੌਲਾ ਕੁਛ ਕਿੰਨਾ ਕੁ ਜੀ?
ਸਾਫ਼ ਕਰ ਲਈ ਆ ਸੰਧੂ ਸਾਹਿਬ ਇਹ। 7-8 ਕਿਲੋ ਬੋਲਾ ਇਹਦੇ ਥੱਲੇ ਆ ਜੀ।
ਤੋਰ ਦਿਓ, ਲੰਮਾ ਹੀ ਤੋਰ ਦਿਓ ਭਾਈ ਪ੍ਰਤਾਪ। ਆਹ ਵੇਖੋ ਜੀ, 7 ਕੁ 8, 7 8 ਜਿਹੜਾ ਦੋਸਤੋ ਬਿਲਕੁਲ ਬੌਲਾ ਹਾਜ਼ਰ ਆ।
ਕੀ ਆ ਕਰਦੇ
ਤੇ ਥਣ ਲੇਵਾ ਜਿਹੜਾ ਦੋਸਤੋ ਤੁਸੀਂ ਆ ਵੇਖ ਲਓ, ਠੀਕ ਆ ਜੀ। ਤੇ
ਰਹਿ ਜਾ ਬੱਚੇ ਬਾਬਾ।
ਠੀਕ ਆ ਜੀ, ਥਣ ਲੇਵਾ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ, ਤੇ ਚਵਾ ਜਿਹੜਾ ਬਿਲਕੁਲ ਉਹ ਵੀ ਪੁੱਛ ਲੈਣੀ ਆਪਾਂ ਵੀਰ ਤੋਂ, ਬਾਕੀ ਮਗਰ ਕੱਟੀ ਆ। ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ।
ਕੋਈ ਸੰਧੂ ਸਾਹਿਬ ਇਹਨੂੰ ਭੱਲ ਨਹੀਂ ਹੈਗੀ, ਜਿੰਨਾ ਵੀ ਹੈ ਦੁੱਧ ਹੀ ਦੁੱਧ ਹੈ ਇਹਦੇ ਚੱਡੇ ਜੀ।
ਠੀਕ ਆ ਜੀ,
ਹਾਂਜੀ, ਐ ਸਾਫ਼ ਵੀ ਕਰਤੀ ਦੇਣੇ ਆਪਾਂ ਜੀ।
ਠੀਕ। ਅੱਜ ਸੁਬਾਹ, ਠੀਕ ਆ ਜੀ।
ਹਾਂਜੀ ਹਾਂਜੀ, ਸੁਬਾਹ ਕਰਤੀ ਹੈ ਜੀ।
ਚਵਾਈ ਜੱਸ ਭਾਈ ਕਿੰਨੇ ਤੋਂ ਕਿੰਨੇ ਚਵਾਈ ਹੈਗੀ ਹੈ?
ਇਹ ਨਹੀਂ ਮੰਨ ਲਓ ਚਵਾਈ 6:30 ਵਜੇ ਦੀ ਹੈ ਜੀ।
ਅੱਛਾ ਜੀ, 6:30 ਵਜੇ ਦੀ।
ਹਾਂਜੀ, 6:30 ਅਸੀਂ ਸਵੇਰੇ ਚੋ ਲੈਣੀ, 6:30 ਸ਼ਾਮਾਂ ਨੂੰ।
ਠੀਕ ਹੈ ਭਰਾ।
ਹਾਂਜੀ, ਕਿਸੇ ਵੇਲੇ ਹੁਣ ਲੰਗਰ ਚੱਲਣ ਦਾ ਬਾਬਾ ਬੁੱਢਾ ਸਾਹਿਬ ਦਾ ਮੇਲਾ ਜੀ, ਕਿਸੇ ਵੇਲੇ 7 ਵੀ ਵੱਜ ਜਾਂਦੇ ਆ ਜੀ।
ਹਾਂਜੀ
ਉੱਥੇ
ਬਿਲਕੁਲ
ਹਾਂਜੀ, ਸੇਵਾ ਕਰ ਮੜ ਕੇ ਤੁਹਾਨੂੰ ਪਤਾ ਹੀ ਆ, ਟਾਈਮ ਲੱਗ ਹੀ ਜਾਂਦਾ ਬਦੋ ਬਦੀ।
ਸੇਵਾਦਾਰ ਇਹਨਾਂ ਫਿਰ ਇਹ ਲੰਗਰ ਲਾਉਂਦਾ ਸੰਧੂ ਸਾਹਿਬ ਦਾ।
ਸਹੀ ਹੈ।
ਹਾਂਜੀ,
ਤੇ ਇਹਦਾ ਮੁੱਲ ਕੀ ਰਹੂਗਾ ਜੀ ਫਿਰ?
ਇਹਦਾ ਮੁੱਲ ਤੇ ਵੇਖੋ ਜੀ, ਮੁੱਲ ਕਰਨਾ
ਇਹ ਵੀ ਲੱਖੋਂ ਸੰਧੂ ਸਾਹਿਬ ਕਿੰਨੀ ਅੰਦਰ ਹੀ ਹੋਊਗੀ, ਵੇਖੀ ਤੂੰ ਭਾ ਇਹਦਾ ਵੀ
ਮੁੱਲ ਤਾਂ 80 ਕਰਦੇ ਆ ਜੀ ਇਹਦਾ। ਹਾਂਜੀ,
80 ਮੁੱਲ ਕਰਦੇ, 75,
ਪੰਜ ਛੱਡਣਾ ਇਹਦੇ ਵਿੱਚੋਂ ਵੀ।
ਚਲੋ ਹਾਂਜੀ, 75 ਦੀ ਦੇ ਦਾਂਗੇ।
ਹਾਂ,
ਹਾਂ, ਇਹ ਚੋਂ ਨਹੀਂ ਛੋਟ ਛੱਪਾ ਹੀ ਹੋਣਾ, ਇਹ ਤੋਂ ਨਹੀਂ ਜ਼ਿਆਦਾ ਨਹੀਂ ਹੋਊ।
75 ਚੋਂ ਛੋੜ ਛੱਪਾ ਹੀ ਹੈ।
ਹਾਂਜੀ,
ਤੇ ਕਈਆਂ ਨੇ ਤੇ ਸੰਧੂ ਸਾਹਿਬ ਖੋਲਿਆਂ ਦਾ ਪਾਈ ਜਾਂਦੇ, ਅਸੀਂ ਤੇ ਫਿਰ ਵੀ ਇਹ ਹੋਰ ਵੀ ਛੋੜ ਕਰ ਦਾਂਗੇ, ਕੋਈ ਨਹੀਂ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਇਹਦਾ ਵੀ ਸੰਧੂ ਸਾਹਿਬ ਮੰਨ ਲਓ ਇਹਦਾ ਰੇਟ ਤਾਂ ਇੰਨਾ ਏ ਸਿੰਗ ਇੱਕ ਦਾ ਕਰਕੇ।
ਸਿੰਘ ਦੀ ਬਾਜੀ ਸੰਧੂ ਸਾਹਿਬ, ਨਹੀਂ ਤੈਨੂੰ ਕੋਈ ਬਾਤ ਨਹੀਂ ਹੈਗੀ,
ਹਾਂਜੀ, ਤੇ ਨਾ ਹੁੰਦਾ ਤੇ ਇਹ ਝੋਟੀ ਲੱਖ ਰੁਪਈਏ ਦੀ ਸੀ ਜੀ।
ਬਿਲਕੁਲ।
ਪਰ ਵੱਟਣਾ ਨਹੀਂ ਆਪਾਂ ਜੱਸ ਲੱਖ।
ਹਾਂਜੀ, ਜਿੱਦਾਂ ਥਾਂ ਚਲੋ ਕੋਈ ਗੱਲ ਨਹੀਂ। ਹਾਂਜੀ
ਸਹੀ ਹੈ। 75,000 ਦੀ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਦੇ ਦਾਂਗੇ, ਵਿੱਚੋਂ ਥੋੜੀ ਜਿਹੀ ਕੋਈ ਗੁੰਜਾਇਸ਼ ਹੋਈ ਉਹ ਵੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ। ਬਾਕੀ ਥਣ ਚੱਡਾ ਤੁਸੀਂ ਵੇਖ ਲਿਆ, ਠੀਕ ਹੈ।
ਹਾਂਜੀ, ਇਹ ਨਹੀਂ ਮੰਨ ਲਓ ਕੋਈ ਨਿੱਕੀ ਕੱਟੀ ਨਹੀਂ ਆ, ਇਹ ਵੀ ਪੂਰੀ ਵਜਨ ਲੋਡ ਵਾਲੀ ਆ ਜੀ।
ਹਾਂ ਨਹੀਂ, ਪੂਰੀ ਕੱਦ ਕਾਠ ਸੋਹਣਾ ਹੈ, ਠੀਕ ਹੈ।
ਹਾਂਜੀ
ਕੱਦ ਕਾਠ ਸੋਹਣਾ, ਪਤਲੇ ਪਿੰਡੇ ਦੀ ਹੈ ਤੇ ਮਗਰ ਕੱਟੀ ਆ।
ਹਾਂਜੀ
ਬਾਕੀ ਤੁਹਾਨੂੰ ਜਿਹੜਾ ਦੋਸਤੋ ਸਾਰੀ ਚੀਜ਼ ਦੱਸਤੀ ਹੈ ਕਹਾਣੀ, ਠੀਕ ਹੈ, ਇਸ ਝੋਟੀ ਦੀ।
ਹਾਂਜੀ,
ਇਸ ਤੋਂ ਬਾਅਦ ਜਿਹੜੀ ਆ ਗਈ ਆਪਣੇ ਕੋਲ ਅਗਲੀ, ਇਹ ਤੋਕੜ ਜੀ, ਤੋਕੜ ਹੈ, ਠੀਕ ਹੈ।
ਇਹ ਤੋਕੜਿਆ ਜੀ। ਹਾਂਜੀ,
ਇਹ ਕਿੰਨਵੇਂ ਸੂਏ ਮਤਲਬ ਕਿ ਸੂਈ ਹੋਊਗੀ ਇਹ?
ਇਹ ਹੈ ਕਿ ਤੀਜਾ ਸੂਆ ਸੀ, ਉਹ ਤੇ ਦੂਜੇ ਆਂਦੇ ਹਨ ਤੇ ਆਪਾਂ ਤੀਜਾ ਕਰਕੇ ਲਈ, ਉਹ ਤੇ ਦੂਜੇ ਆਂਦੇ ਆਪਾਂ ਤੀਜਾ ਕਰਕੇ ਲਈ ਆ ਜੀ।
ਤੀਜਾ ਸੂਆ। ਅੱਛਾ ਠੀਕ ਹੈ ਜੀ।
ਤੇ ਗਾਂ ਵੀ ਆਂਦੇ ਸੀ ਬਣੀ ਆ ਮਹੀਨੇ ਖੰਡ ਦੀ, ਆਪਾਂ ਨਹੀਂ ਗਰੰਟੀ ਦਿੰਦੇ ਜੀ।
ਅੱਛਾ ਗਾਂ ਅੱਗੇ ਜਿਹੜਾ ਵੇਰਵਾ ਬੇਸ਼ੱਕ ਉਹਨਾਂ ਨੇ ਪਾਇਆ ਹੋਊਗਾ, ਪਰ ਆਪਾਂ ਚਲੋ ਪਰ ਗਾਰੰਟੀ ਤਾਂ ਚਲ ਕਿਸੇ 'ਚ ਨਹੀਂ ਆਉਂਦੀ ਕਿ ਕੋਈ ਮਹੀਨੇ ਦੀ ਜੇ ਬਣੀ ਹੈ ਤੇ ਚਲੋ ਆਪਾਂ ਵੀ ਦੱਸ ਦਿੰਦੇ ਹਾਂ ਅੱਗੇ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ, ਤੇ ਆਂਦੇ ਸੀ ਮਹੀਨਾ ਕੁ ਹੋ ਗਿਆ, ਤੇ ਮੈਂ ਕਿਹਾ ਚਲੋ ਉਹਦੇ ਘੜੇ। ਹਾਂਜੀ, ਹਾਂ ਬਣੀ ਆ ਜੀ।
ਤੇ ਹੁਣ ਦੁੱਧ ਜਿਹੜਾ ਅੱਠ ਪੈਰੀ ਹੈ ਜੀ,
8 ਪੈਰੀ 4.5 ਕਿਲੋ ਦੁੱਧ।
4.5 ਕਿਲੋ, ਠੀਕ ਆ।
ਹਾਂਜੀ, ਹੋਊ 5 ਹੀ ਤੇ ਪਰ ਆਪਾਂ 4.5 ਕਰ।
ਚਾਰੇ ਥਣ ਵਰਨ ਵਰਨ ਦੇ ਵਿੱਚ ਕਿਵੇਂ?
ਮੈਂ ਨਾ ਇੱਕ ਨੰਬਰ ਹੈ ਜੀ, ਭਾਵੇਂ ਹੁਣੇ ਬੜਾ ਪਾ ਕੇ ਇਹਨੂੰ ਹੁਣੇ ਭਾਵੇਂ ਧਾਰਾ ਮਾਰ ਕੇ ਵੇਖ ਲਓ।
ਠੀਕ ਹੈ ਜੀ,
ਹਾਂਜੀ, ਇਹਨੇ ਵੀ ਮਿੰਟੋ ਮਿੰਟ ਆਇਆ ਪੋਲੀ ਪੋਲੀ ਚੋਂਚ।
ਠੀਕ ਹੈ ਜੀ।
ਹਾਂਜੀ,
ਲਿਆਓ ਜੀ, ਤੋਰ ਦਈਏ ਵੀ।
ਖੋਲੋ।
ਤੋਕੜ ਜਿਹੜੀ ਦੋਸਤੋ ਇਹ ਮੱਝ ਦਿਖਾ ਰਹੇ ਆ, ਠੀਕ ਆ, ਬਣੀ ਬੇਸ਼ੱਕ, ਠੀਕ ਆ, ਬੇਲ ਬੂਲ ਚੰਗੀ ਆ, ਬਾਕੀ ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ, ਮੂੰਹ ਮੱਥਾ ਸਾਰਾ ਪੂਰਾ ਜੀ।
ਬੇਲ ਬੂਲ ਦੀ ਸੰਧੂ ਸਾਹਿਬ ਲੰਮੀ ਬੜੀ ਹੈ ਵੀ ਝੋਟੀ। ਹਾਂਜੀ,
ਆਹ ਵੇਖੋ, ਠੀਕ ਆ।
ਤੇ ਕੋਈ 4 4.5 ਕਿਲੋ ਇੱਕ ਟਾਈਮ ਜਿਹੜੀ ਮਿਲਦੀ ਆ, ਠੀਕ ਆ ਜੀ। ਤੇ ਅਠਪਹਿਰੀ ਆ, ਠੀਕ ਆ ਜੀ, ਇੱਕ ਟਾਈਮ ਮਿਲਦੀ ਆ। ਕੋਈ ਵੀਰ ਆਪਦੀ ਚਵਾਈ ਕਰਕੇ ਤਸੱਲੀ ਕਰ ਲੇ। ਤੇ ਸੂਆ ਜਿਹੜਾ ਤੀਜਾ ਸੂਈ ਆ, ਠੀਕ ਆ ਜੀ। ਅੱਗੇ ਜੇਕਰ ਦੋਸਤੋ ਬਣੀ ਆ ਤੇ ਅੱਗੇ ਨਿਕਲ ਆਵੇ ਤੇ ਬਿਲਕੁਲ ਚੌਥੇ ਸੂਬੇ ਲਈ ਅੱਗੇ ਹੋਊਗੀ, ਠੀਕ ਆ। ਹੁਣ ਜਿਹੜੀ ਆ ਬਿਲਕੁਲ ਪ੍ਰੈਜ਼ੈਂਟ ਟਾਈਮ ਚੱਲਦੀ ਉਹ ਤੀਜੇ ਸੂਬੇ ਦੇ ਵਿੱਚ ਆ। ਤੇ ਆਹ ਵੇਖੋ ਜੀ,
ਨਹੀਂ ਰਹਿਣ ਦੇ ਕੋਈ ਤਰ੍ਹਾਂ, ਕੋਈ ਲੋੜ ਨਹੀਂ ਇਹਨੂੰ।
ਠੀਕ ਹੈ। ਅੱਛਾ ਜਸ ਬਾਈ, ਇਹਦਾ ਤੋਕੜ ਦਾ ਕੀ ਮੁੱਲ ਕਰਦੇ ਆ?
ਇਹ ਵੀ ਆਫਰ ਹੀ ਆ ਜੀ ਸੰਧੂ ਸਾਹਿਬ।
ਆਹਾ
ਮੁੱਲ ਭਾਵੇਂ 37 38 ਕਰ ਲਈਏ, 35,000 ਦੀ ਦੇਵਾਂਗੇ ਜੀ।
2000 ਛੱਡ ਦੇ ਕੋਨੀ ਗਾ ਸੰਧੂ ਸਾਹਿਬ, ਇਹ ਤੇ ਇਹਨੇ ਤੇ ਦੋ ਨੰਬਰ ਇਹਨੇ ਲਾਉਣ ਦਾ ਵੇਖਿਆ ਨਹੀਂ, ਪੁੱਛਣਾ ਨੂੰ ਨਹੀਂ ਦੇਣੀ, ਪਾਪ ਨਹੀਂ ਕਰਨਾ।
ਨਹੀਂ ਦੋ ਨਹੀਂ,
ਆਹ
ਜੇ ਕੋਈ ਸਾਂਭੂ ਤੇ ਮੈਂ ਬੜੀ ਦੁੱਧ ਵਾਲੀ ਆ।
35,000 ਤੇ 35,000 ਤੇ ਇਹੋ ਦੇਂਦਾ
ਅੱਛਾ
ਹਾਂ,
ਜੀ ਦੋ ਨੰਬਰ ਵਾਲੇ, ਪਰ ਨਹੀਂ ਆਪਾਂ ਦੇਣੀ।
ਆ ਚਲੋ ਅੱਗੇ ਜਿੰਦ ਬਾਜੇ ਕੋਈ ਭੈਣ ਭਰਾ
ਹਾਂਜੀ,
ਤੇ ਫਾਇਦਾ ਕੋਈ ਨਹੀਂ ਸੰਧੂ ਸਾਹਿਬ ਦੋ ਨੰਬਰ ਚ ਦੇਣ ਦਾ ਕਿ ਨਹੀਂ, ਪਾਪ ਦਾ।
ਲੈ ਜੇ। 33 33 ਦੀ ਹੁੰਦੀ ਫਿਰ।
33 ਦੀ
ਮੈਂ ਤਾਂ 1000 ਆਖਿਆ ਜਾਂਦਾ, ਦੋ ਹੀ ਛੱਡਣਾ।
ਜਾਣਦੇ ਤੂੰ ਨਹੀਂ ਗਾ, ਭਾ ਮਿੱਠਾ ਹੀ ਚੱਲੂਗਾ।
ਚੱਲ ਠੀਕ ਹੈ। ਲਓ ਜੀ, 33,000 ਦੇ ਦੋਸਤੋ ਵਿੱਚ ਮਿਲ ਜੂਗੀ। ਜੇਕਰ ਚਲੋ ਗੱਭਣ ਨਿਕਲ ਆਈ ਤੇ ਲੰਮਾ ਸਮਾਂ ਦੁੱਧ ਪਸ਼ੂ ਫੇਰ ਪਿਆ ਦੂਗਾ ਨਵੇਂ ਸੂਬੇ।
ਇਹ 'ਚ ਛੋੜ ਮੰਨ ਲਾ 200 ਰੁਪਈਆ ਛੋੜ ਹੀ ਹੋਊਗੀ ਸੰਧੂ ਸਾਹਿਬ, ਸਿਰਫ 200 ਰੁਪਈਆ ਛੋੜ, ਜ਼ਿਆਦਾ ਨਹੀਂ।
ਹਾਂਜੀ, ਅੱਛਾ ਜੀ, 33 ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ, 33 ਚ। ਹਾਂਜੀ,
ਲਓ ਵੀ ਦੋਸਤੋ, 33,000 ਦੇ ਵਿੱਚੋਂ 200 ਰੁਪਏ ਛੋਟ ਮਾਨਤਾਨ ਹੋਊਗਾ। ਵੀਰ ਨੇ ਪਹਿਲਾਂ ਕਸਰ ਕੱਢਤੀ ਆ, ਆਉਂਦਾ ਵੀ 2000 ਆਪਾਂ ਮਾਨਤਾਨ ਕਰ ਦਿੰਦੇ ਵਿੱਚੋਂ, ਠੀਕ ਆ, 35,000 ਚੋਂ। ਤੇ ਬਿਲਕੁਲ ਬਿਲਕੁਲ ਪੂਰੀ ਹੈ ਜੀ, ਠੀਕ ਆ। ਕੋਈ ਫੇਸ ਕੁਆਲਿਟੀ ਦੇ ਵਿੱਚ ਫਰਕ ਨਹੀਂ, ਸਿੰਗ ਸੁੰਗ ਬਹੁਤ ਸੋਹਣੇ ਆ। ਤੀਜਾ ਸੂਬਾ ਜਿਹੜੀ ਦੋਸਤੋ ਬਿਲਕੁਲ ਕੋਈ ਜ਼ਿਆਦਾ ਵੱਡੇ ਸੂਬਿਆਂ ਦੇ ਵਿੱਚ ਸ਼ਾਇਦ ਨਹੀਂ ਕਿ ਜਾਪਦੀ। ਤੀਜਾ ਸੂਬਾ ਸਿੰਗਲ ਹੱਡੀ ਦੀ ਆ।
ਨਹੀਂ ਨਹੀਂ ਜੀ, ਝੋਟੀ ਮੱਝ ਆ ਜੀ।
ਤੇ ਚਵਾਈ ਆਪਦੀ ਕਰ ਲਓ, ਠੀਕ ਆ। ਚਾਰੇ ਥਣ ਪ੍ਰੋਪਰ ਵਰਦੇ ਆ, ਤਸੱਲੀ ਨਾਲ ਭਰਾ ਕੇ ਆਪਦੀ, ਕਿਉਂਕਿ 4.5 ਕਿਲੋ ਦੁੱਧ ਆ, ਤਸੱਲੀ ਨਾਲ ਕੋਈ ਵੀਰ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚਵਾਈ ਕਰਕੇ ਤਸੱਲੀ ਕਰ ਲੇ।
ਹਾਂਜੀ, ਜੇ ਆਂਦੇ ਜੇ ਤੇ ਪੜਾ ਪਾ ਕੇ ਧਾਰਾ ਮਾਰ ਕੇ ਵਿਖਾ ਦਿੰਦੇ ਨੇ।
ਨਹੀਂ ਕੋਈ ਗੱਲ ਨਹੀਂ ਜਸ ਭਾਈ, ਕੋਈ ਗੱਲ, ਜਿਹੜੇ ਵੀਰ ਨੇ ਖਰੀਦਣੀ ਆ ਜ਼ਰੂਰ ਤਸੱਲੀ ਉਹਨੇ ਕਰ ਲੈਣੀ ਹੈ।
ਹਾਂਜੀ
ਤੇ ਆਹ ਆਪਣੇ ਕੋਲ ਜਿਹੜੀ ਵੈੜ ਜੀ, ਇਹ ਵੈੜ ਦਾ ਕੀ ਹੁਣ ਇਨਫੋਰਮੇਸ਼ਨ ਆ?
ਹਾਂਜੀ, ਇਹ ਦੂਜਾ ਸੂਆ ਜੀ।
ਸੂਆ ਦੂਜਾ, ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਤੇ ਉਹ ਸੰਧੂ ਸਾਹਿਬ ਮਹੀਨਾ ਆਂਦੇ, ਦੋ ਵੀ ਹੋ ਸਕਦੇ, ਤਿੰਨ ਵੀ ਹੋ ਸਕਦੇ ਜੀ, ਆਪਣੇ ਕਿਹੜੀ ਘਰ ਦੀ ਹੈ।
ਅੱਛਾ ਜੀ, ਲਓ ਜੀ।
ਹਾਂਜੀ, ਅਗਲਾ ਤੇ ਤੁਹਾਨੂੰ ਪਤਾ ਹੀ ਆਂਦਾ ਹੀ ਹੁੰਦਾ।
ਬਿਲਕੁਲ।
ਤੇ ਆਪਾਂ ਇਹਨੇ ਠੰਡੀ ਸੀਲ ਬੜੀ ਆ, ਜਿੱਦਾਂ ਮਰਜ਼ੀ ਸੰਧੂ ਸਾਹਿਬ ਬਹਿ ਜਾਓ ਇਹਦੇ ਥੱਲੇ।
ਹਾਂ, ਸੂਬੇ ਵੈਸੇ ਦੂਜੇ ਸੂਬੇ ਆ। ਆਹ ਲਓ ਜੀ।
ਇਹ ਨਹੀਂ ਆ ਮੰਨ ਲਾ ਕੋਈ ਵੰਗਾ ਪਾਉਣਾ ਪਊਗਾ, ਮਾੜਾ ਚੌਕਰ ਪਾਉਣਾ ਥੋੜਾ ਜਿਹਾ ਗਾੜੀ।
ਹਾਂ, ਅੱਛਾ ਜਸ ਭਾਈ, ਕਿੰਨਾ ਕੁ ਹੁਣ ਦੁੱਧ ਕਿੰਨਾ ਕੁ ਚਵਾ ਦਾਂਗੇ?
ਦੁੱਧ ਜੇ ਤੇ ਕਿਸੇ ਨੇ ਵੀਰ ਨੇ ਆਨਲਾਈਨ ਖੜਨੀ ਆ ਜੀ, ਫਿਰ 10 ਕਿਲੋ ਆ, ਜੇ ਇੱਥੇ ਕੋਈ ਚਾਹੂ 11 ਕਿਲੋ ਦੁੱਧ ਹੋਊ।
ਹਾਂ, 11 ਕਿਲੋ,
ਹਾਂਜੀ
11 ਕਿਲੋ ਦੇ ਸੰਧੂ ਸਾਹਿਬ ਦੇ ਥੱਲੇ ਖੁੱਲਾ ਦੁੱਧ ਆ ਨਾ।
ਠੀਕ ਹੈ। ਹਾਂ,
ਹਾਂਜੀ,
ਬਾਕੀ ਇਹ ਨਹੀਂ ਕੀ ਗੱਲ ਵੀ ਫੜ ਕੇ ਤੇ ਬੱਚੇ ਲਾ ਦਾਂਗੇ ਤੇ ਉਹ ਕਰੂਗਾ, ਬੱਚਿਆਂ ਵਾਲਾ ਕੰਮ ਨਹੀਂਗਾ। ਕਰਦੇ ਵੀ ਬੜਾ ਵਾ, ਹੁੰਦਾ ਵੀ ਆ ਲਾਗੇ ਅੱਖਾਂ ਦੇ ਸਾਹਮਣੇ ਹੋਣ ਡਿਆ, ਪਰ ਅਸੀਂ ਇਹਨੇ ਗਲਤ ਕੰਮ ਨਹੀਂ ਕਰਨਾ। ਕੱਲ ਮੇਰੇ ਪਿੰਡ ਦੀ ਗੱਲ ਕਰੋਂ ਦੀ ਕਿ ਬੰਦੇ ਨੇ ਬੱਚਾ ਲਾਇਆ ਪਰਸੋਂ ਚੌਥਾ, ਵਾਹਵਾ ਦਿਨ ਹੋ ਗਏ ਗਾਂ ਖੜੀ ਨੂੰ, ਤੇ ਬੱਚਾ ਲਾਇਆ ਤੇ ਮੈਂ ਆਖਿਆ ਵੀ ਤੇਰੀ ਗਾਂ ਦੀ ਵੀਡੀਓ ਆ, ਉਹ ਆਂਦਾ ਹੋ।
ਅੱਛਾ ਜੀ, ਹਾਂ ਹਾਂਜੀ,
ਮੈਂ ਇਹਨੂੰ ਖੁਦ ਸਿੱਧਾ ਵਿਖਾ ਕੇ ਆਂਦਾ ਹੋ। ਮੈਂ ਕਿਹਾ ਵੇਖ ਲਾ ਕੀ ਬਣ ਡਿਆ ਈ। ਤੇ ਭਾਜੀ ਅਗਲੇ ਲੋਕ ਸਾਰੇ ਸਿਆਣੇ ਆ, ਪਰ ਗਲਤ ਕੰਮ ਨਾ ਕਰੋ।
ਬਿਲਕੁਲ। ਨਹੀਂ, ਹੱਥ ਜੋੜ ਕੇ ਬੇਨਤੀ ਹੁੰਦੀ
ਮੈਂ ਤੇ ਆਨਾ ਵਾ
ਨਾਲੇ
ਆ ਆਪਣੀ ਆਪ ਅੱਗੇ ਸਾਰਿਆਂ ਦੇ।
ਪੈਸਾ ਬਣਦਾ ਬੜਾ ਔਖਾ ਸੰਧੂ ਸਾਹਿਬ, ਕੋਈ ਕਿਸ ਤਰ੍ਹਾਂ ਵਿਚਾਰਾ ਬਣਾਉਂਦਾ, ਕੋਈ
ਸੰਧੂ ਸਾਹਿਬ ਵਪਾਰ ਦੀ ਡੰਡ ਲੈਂਦੀ ਆ ਜੀ, ਜਿਹੜਾ ਬੱਚਾ ਲਾਉਣਾ ਨਾ।
ਮਾੜਾ ਬੰਦਾ ਹੋਰ ਵਪਾਰੀਆਂ ਦਾ ਨਾਮ ਵੀ ਖਰਾਬ ਕਰਦਾ
ਕਿਸ ਤਰ੍ਹਾਂ ਬਣਾਉਂਦਾ। ਜਿਹੜੇ ਇਹੋ ਜਿਹੇ ਬੰਦੇ ਆ
ਹਾਂਜੀ, ਵਪਾਰ ਦੀ ਡੰਡ ਲੈਂਦੀ।
ਇਹ 200-400 ਦੇ ਕੇ ਗਾਂ ਦਾ ਬੱਚਾ ਲੈ ਲੈਂਦੇ ਆ ਤੇ ਮੁੜ ਕੇ ਗਾਵਾਂ ਨੂੰ ਲਾਉਂਦੇ ਆ, ਤੇ ਅਸੀਂ ਕਹਿੰਦੇ ਗੱਲ ਬਹੁਤ ਗਲਤ ਆ।
ਜਿਹੜੇ ਨਵੇਂ। ਬਿਲਕੁਲ,
ਲਿਆਉਣ ਨੂੰ ਲਿਆ ਇਹਨੂੰ ਅਸੀਂ ਮਹੀਨੇ ਦਾ ਲਾ ਕੇ ਤੇ ਆਖ ਕੇ ਜੀ 28,000 ਦੀ, ਇਹਦੇ ਥੱਲੇ 15 ਕਿਲੋ ਦੁੱਧ ਆ। ਸੰਧੂ ਸਾਹਿਬ ਜਿਹਨੇ ਚੋਣਾ ਵੇਖਣਾ ਉਹਨੇ ਬੜਾ ਕੁਝ ਵੇਖਣਾ।
ਵੇਖਣਾ ਵੇਖਣਾ, ਬਿਲਕੁਲ ਬਿਲਕੁਲ।
ਹੇਰਾ ਫੇਰੀ ਨਾ ਕਰੋ, ਭਲਾ ਨਹੀਂ ਹੋਣਾ। ਬਾਬੇ ਬੁੱਢੇ ਦਾ ਅੱਜ ਦੇਣੇ ਆ ਅਸੀਂ ਤੇ ਜੀ ਨਹੀਂ ਕਰਦਾ ਆਖਣ ਨੂੰ, ਪਰ ਅੱਖਾਂ ਦੇ ਸਾਹਮਣੇ ਜਦੋਂ ਵੇਖੀਦਾ ਨਾ ਬਹੁਤ ਕੰਮ ਗਲਤ ਹੋਣ ਡਿਆ ਵਾ।
ਬਿਲਕੁਲ। ਜਰਿਆ ਨਹੀਂ ਜਾਂਦਾ, ਜਰਿਆ ਨਹੀਂ ਜਾਂਦਾ ਬਾਈ।
ਹਾਂਜੀ ਹਾਂਜੀ।
ਪਾ ਕੇ ਚਿੱਟੇ ਕੱਪੜੇ ਗਲਾਂ 'ਚ ਅਸੀਂ ਪਰਨੇ ਪਾ ਕੇ ਤੇ ਮੁੜ ਕੇ ਆਖ ਦੇਣਾ ਨਹੀਂ ਜੀ ਅਸੀਂ ਬੜੇ ਸੱਚੇ ਸੁੱਚੇ ਆ। ਚੰਗੇ ਡੰਗਰ ਦੀ ਵੀਡੀਓ ਪਾਓ, ਸਾਰੇ ਆਂਦੇ ਆ ਵੀ ਚੰਗਾ ਕੰਮ।
ਸਹੀ ਹੈ। ਬਿਲਕੁਲ ਬਿਲਕੁਲ।
ਜੇ ਆਪਾਂ ਗਲਤ ਪਾਉਣੇ ਆ ਨਾ, ਮਾੜੀ ਗੱਲ ਤੇ ਡੰਗਰ ਭਾਜੀ ਸਾਰੇ ਕਿਤੇ ਨਿਆਣੇ ਤੇ ਨਹੀਂਗੇ, ਸਾਰੇ ਸਿਆਣੇ, ਉਹਨਾਂ ਨੂੰ ਦੀਦਾ ਕਿੰਨੀ ਕਰਤੂਤ ਦਾ
ਹੂੰ ਹੂੰ ਹੂੰ।
ਸੰਧੂ ਸਾਹਿਬ ਜਿਹੜਾ ਡੰਗਰ ਚਲੋ ਸੱਜਰ ਵੀ ਕਿਸੇ ਵੇਲੇ ਮਾੜਾ ਹੋ
ਡੰਗਰ ਆ, ਕਿਸ ਤਰ੍ਹਾਂ ਦਾ ਡੰਗਰ ਆ।
ਬਿਲਕੁਲ ਬਿਲਕੁਲ।
ਜਾਂਦਾ ਏ, ਪਰ ਇਹ ਆ।
ਅਸਲ ਅਸਲ 'ਚ ਜਸ ਬਾਈ ਇਸ ਤਰ੍ਹਾਂ ਹੀ ਆ, ਜਿਵੇਂ ਬਾਈ ਚਲੋ ਪ੍ਰਤਾਪ ਨੇ ਜ਼ਿਕਰ ਕੀਤਾ ਵੀ ਅੱਗੋਂ ਜਿਹੜਾ ਹੁਣ ਮੰਨ ਲਾ ਤੋਕੜ ਪਸ਼ੂ ਦੇ ਥੱਲੇ ਬੱਚਾ ਲਾਇਆ 10 ਕਿਲੋ ਦਾ ਚੱਲਣ ਡਿਆ, ਉਹਨੇ 10 ਦਾ 15 ਦਾ ਦੇਣਾ ਨਹੀਂ, ਕਿਉਂਕਿ ਤੋਕੜ ਪਸ਼ੂ ਦਾ ਕਿੰਨਾ ਕੁ ਦੁੱਧ ਵਧਾ ਲਾਂਗੇ।
ਹਾਂਜੀ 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 ਹਾਂਜੀ। ਨਾ ਜੀ ਨਾ ਨਾ। ਹਾਂ ਜੀ, ਉਹਦੇ ਇਹਦੇ ਥੱਲੇ ਹੁਣ 15 ਕਿੱਦਾਂ ਕਰ ਦਾਂਗੇ ਸੰਧੂ ਸਾਹਿਬ?
ਤੇ ਬਾਅਦ ਵਿੱਚ ਵੀਰ ਕਹਿੰਦੇ ਆ ਵੀ ਯਾਰ ਸੱਜਰ ਸੂਈ ਆ ਯਾਰ, ਸਾਡੇ ਘਰ ਦੁੱਧ ਨਹੀਂ ਵੱਧਦਾ, ਦੁੱਧ ਕਿੱਥੋਂ ਵੱਜੇ?
ਸੱਜਰ ਤੇ ਸਰਦਾਰਾ ਉਹ ਆਪ ਬਣਾ ਲੈਂਦੇ, ਸੱਜਰ ਥੋੜੀ ਹੁੰਦੀ ਆ। ਉਹ
ਹਾਂਜੀ
ਵੀ ਮੈਂ ਉਹ ਗੱਲ
ਨਾੜੂ ਹੁੰਦਾ ਆਖ ਦਿੰਦੇ ਆ ਵੀ ਗਿੱਲਾ ਨਾੜੂ ਹੀ, ਗਾਵਾਂ ਵਿਚਾਰੀਆਂ ਖਲੋ ਜਾਂਦੀਆਂ ਏ।
ਪਸ਼ੂ। ਹਾਂ
ਜਦੋਂ ਦੁੱਧ ਹੁੰਦਾ ਵਾ ਤੇ ਉਹ ਮਾਰ ਕੇ ਦੋ ਦੋ ਧਾਰਾਂ ਵਿਖਾ ਦਿੰਦੇ, ਲਓ ਜੀ ਸਾਡੀ ਗਾਂ ਤਾਜ਼ੀ ਸੂਈ। ਪਰ ਇਹ ਗੱਲ ਮਾੜੀ ਆ, ਜਿਹੜਾ ਆਨਲਾਈਨ ਵੀ ਡੰਗਰ ਲੈਂਦੇ ਨਾ, ਫਸੋ ਨਾ। ਇੱਕ ਵਾਰੀ ਆਣ ਕੇ ਨਾ ਆਪਦਾ ਤਸੱਲੀ ਕਰੋ, ਕਿਸੇ ਦੀ ਤਸੱਲੀ ਤੇ ਨਾ ਮੰਗਾਓ, ਬਾਅਦ ਚ ਤੁਸੀਂ ਉੱਥੇ ਚੋ ਕੇ ਵੀ ਨਹੀਂ ਵੇਂਦੇ ਜਦੋਂ ਡੰਗਰ
ਬਿਲਕੁਲ ਜੀ ਬਿਲਕੁਲ। ਤਸੱਲੀ ਬਾਈ ਜੀ ਵੇਖੋ।
ਹਾਂਜੀ।
ਜਾਂਦਾ। ਅਸੀਂ ਇਹਨੇ ਚੋ ਕੇ ਡੰਗਰ ਤਸੱਲੀ ਕਰਕੇ ਫਿਰ ਪੈਸੇ ਦਿਓ,
ਬਿਲਕੁਲ। ਬਹੁਤ ਵੱਡਾ
ਨਾਲੇ ਸੰਧੂ ਸਾਹਿਬ
ਕਾਹਲੀ ਨਾ ਕਰੋ।
ਫਰਾਡ ਚੱਲ ਰਿਹਾ, ਉਹ ਵੀ
ਇਹ
ਹਾਂਜੀ ਹਾਂਜੀ
ਆਪਣੇ ਭੈਣ ਭਰਾਵਾਂ ਨੂੰ ਗੁਜ਼ਾਰਿਸ਼ ਹੈ ਵੀ ਇਹ ਚੀਜ਼ ਤੋਂ ਬਾਹਰ ਆ ਜਾਓ, ਆਪਦੀ ਤਸੱਲੀ ਨੂੰ ਪਹਿਲ ਦੇ ਲਿਆ ਕਰੋ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ, ਅਸੀਂ ਇੱਥੇ ਨੇ ਡੰਗਰ ਦੀ ਤਸੱਲੀ ਕਰੋ।
ਹਾਂ ਬਿਲਕੁਲ
ਜਿਹੜਾ ਧੋਖੇ ਧੜੀਆਂ ਵਾਲੇ ਕੰਮ ਆ ਇਹ ਹੈਗੇ ਬਹੁਤ ਜ਼ਿਆਦਾ, ਜੋ ਬਾਜੋ ਇਹਨਾਂ ਲੋਕਾਂ ਤੋਂ।
ਜਿੰਨੇ
ਬਿਲਕੁਲ ਬਿਲਕੁਲ।
ਸੰਧੂ ਸਾਹਿਬ ਜਿੰਨੇ ਹੁਣ ਲੱਖ ਰੁਪਈਆ ਲਾਉਣਾ, ਉਹ ਕੀ ਗੱਲ 500 ਦਾ ਤੇਲ ਨਹੀਂ ਫੂਕ ਸਕਦਾ?
ਹਾਂਜੀ ਬਿਲਕੁਲ ਜੀ।
ਹਾਂਜੀ, ਮੁੜ ਕੇ ਜੀ ਕਿਸੇ ਨੂੰ ਲਾਮਾ ਦੇਣਾ ਆਪਾਂ ਜੀ, ਆਹ ਨਿਕਲ ਆਈ, ਆਹ ਨਿਕਲ ਆਈ।
ਹਾਂ ਜੱਸ ਬਾਈ ਬਹੁਤ ਜ਼ਿਆਦਾ ਲਾਂਭੇ ਆਉਂਦੇ, ਫਿਰ ਤਾਂ ਕਰਕੇ ਆਖੀਦਾ ਵੀ ਯਾਰ 200, 400, 500, 1000 ਕਿਉਂ ਨਹੀਂ ਤੁਸੀਂ ਮਚਾ ਕੇ ਤਸੱਲੀ ਕਰਦੇ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਥੋੜੇ ਦਿਨ ਹੋ ਗਏ ਭਾਜੀ ਜੱਸ ਨਾਲ ਹੋਈ, ਚੰਗਾ
ਹਾਂ
ਹੂੰ ਹੂੰ ਹੂੰ
ਭਲਾ ਬੰਦਾ, ਕਾਰੀਗਰ ਬੰਦਾ ਏ, ਤੇ ਇਹਨੇ ਮੈਨੂੰ ਆਣ ਕੇ ਕਿਹਾ ਗਾਂ ਦੇ ਮਿਲਣੇ ਨਹੀਂ ਡਈ।
ਹਾਂਜੀ
ਮੈਂ ਪੁੱਛਿਆ ਕਿਸ ਤਰ੍ਹਾਂ ਕਰੀਏ, ਤੇ ਮੈਨੂੰ ਆਂਦਾ ਰੁਪਈਆ 2-4 ਹਜ਼ਾਰ ਛੱਡ ਦਈਏ, ਹੋਰ ਕੀ ਕਰੀਏ। ਮੈਂ ਕਿਹਾ ਇਸ ਤਰ੍ਹਾਂ ਨਾ ਕਰ, ਬੰਦਾ ਮੇਰਾ ਖਾਸ ਆ, ਪੈਸੇ ਨਹੀਂ ਗਾਂ ਮੋੜਦਾ, ਨਹੀਂ ਗਾਂ ਨਹੀਂ ਮੋੜਨੀ।
ਹਾਂ
ਮੈਂ ਕਿਹਾ ਫਿਰ ਕੀ ਕਰਨਾ ਤੂੰ? ਹੈ 500 ਲੈ ਲਾ। ਮੈਂ ਕਿਹਾ ਮੈਂ 500 ਬਦਲੇ ਉਹਦਾ ਨਹੀਂ ਗਲ ਘੁੱਟਣਾ, ਗਲਤ
ਹੂੰ।
ਬਿਲਕੁਲ
ਨਹੀਂ। ਮੈਂ ਕਿਹਾ ਮੈਂ ਕੰਮ ਕਰਨਾ ਤੇ ਆਪਦੀ ਗਾਂ ਮੋੜ ਚੁੱਪ ਕਰਕੇ। ਫਿਰ ਵੀ ਰੁਪਈਆ ਇਹਨੂੰ ਆਖ ਦਿੱਤਾ ਨੇ 4000 ਛੱਡ ਦਿੱਤਾ 5-7, ਤੇ ਆਂਦਾ ਕੋਈ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ।
ਪਰ ਗਲਤ ਗੱਲਾਂ ਅਸੀਂ ਤੇ ਨਹੀਂ ਭਾਜੀ ਆਂਦਾ ਤੇ ਭਾਜੀ ਮੈਂ ਇਹਦੇ ਹੱਥ ਜੋੜਦਾ ਵੀ ਇਹ ਕੰਮ ਨਾ ਹੀ ਕਰੋ ਤੇ ਚੰਗੀ ਗੱਲ ਆ।
ਸੋ ਬਿਲਕੁਲ ਜੀ
ਆਪਾਂ ਮਾਤੜ ਬੰਦੇ ਤਾਂ ਵੀ ਇਹ ਗੱਲ ਆਨੇ, ਨਹੀਂ ਤੇ ਅੱਜ ਕੱਲ ਕੋਈ ਨਹੀਂ ਇਹ ਗੱਲ ਕਰਦਾ। ਇਹ ਵੀਰ ਵੀ ਭਾਵੇਂ ਗੁੱਸਾ ਹੀ ਕਰੇ ਵੀ ਆਣ ਕੇ
ਬਿਲਕੁਲ।
ਨਹੀਂ ਉਹ ਨਹੀਂ, ਉਹ ਨਹੀਂ, ਚੰਗੀ ਗੱਲ
ਕੀ ਬੋਲਣ ਡਿਆ, ਮੇਰੀ ਆਦਤ ਮੈਂ ਗੱਲ ਭਾਜੀ ਸੱਚੀ ਕਰਦਾ ਵਾ ਵੀ
ਸਹੀ ਹੈ ਸਰ,
ਆ, ਨਾਲੇ ਸਾਰੇ ਨੇ ਨਾ ਵਧੀਆ ਜਿਹਾ।
ਮੈਂ ਅੱਖਾਂ ਦੇ ਸਾਹਮਣੇ ਵੇਖ ਕੇ ਨਹੀਂ ਗਾ ਜਰਿਆ ਜਾਂਦਾ।
ਸਹੀ ਹੈ ਜੀ ਬਿਲਕੁਲ।
ਹਾਂਜੀ।
ਮੈਂ ਵੇਖਿਆ ਅੱਖਾਂ ਦੇ ਸਾਹਮਣੇ ਮੇਰੇ ਉਹ ਗਾਹਕ ਆ, ਉਹਨਾਂ ਦੀ ਗਾਂ ਵਾ, ਉਹਨਾਂ ਨਾਲ ਸਭ ਕੁਝ ਹੋਇਆ ਵਾ, ਤੇ ਪਰ ਆਖਣ ਨੂੰ ਜੀ ਨਹੀਂ ਕਰਦਾ, ਨਾਂ ਨਹੀਂ ਬੰਦੇ ਦਾ ਲੈਣਾ।
ਆਹੋ
ਉਹ ਬੰਦੇ ਨੇ ਵੀ ਵੀਡੀਓ ਸੁਣਨੀ ਆ, ਉਹ ਜਿਨ੍ਹਾਂ ਦੇ ਕੋਲੋਂ ਗਾਂ ਆਈ ਉਹਨਾਂ ਵੇਖਣੀ ਆ, ਤੇ ਪਰ ਬਹੁਤ ਜ਼ੁਲਮ ਕੀਤਾ। ਲਈ 14,000 ਦੀ ਤੇ ਮੁੱਲ ਕਰ ਦਿੱਤਾ, ਹੁਣ ਉਹਦਾ ਤੁਹਾਨੂੰ ਕੀ ਦੱਸੀਏ, ਡਬਲ ਹੀ ਕੰਮ ਹੋ ਗਿਆ। ਤੇ ਪਰ ਗਲਤ ਗੱਲ ਨਾ ਕਰੋ, ਮੈਂ ਭਰਾ
ਨਹੀਂ ਮਾੜੀ ਗੱਲ ਹੈ ਜੀ।
ਚੱਲ ਖੋਲੋ।
ਹੱਥ ਜੋੜਦਾ, ਮੈਨੂੰ ਪੁੱਛਣਾ ਵੀ ਹੋਵੇ ਤੇ ਕੋਈ ਗੱਲ ਨਹੀਂ, ਮੇਰੇ ਲਾਗੇ ਬੰਨੇ ਦਾ ਕੰਮ ਆ, ਪੁੱਛ ਸਕਦਾ, ਮੈਂ ਦੱਸੂਗਾ ਵੀ ਤੂੰ ਲਿਆਂਦਾ ਕਿ ਨਹੀਂ ਲਾਇਆ।
ਹੂੰ
ਚੰਗਾ ਜੀ।
ਚਲੋ ਜੀ ਠੀਕ ਹੈ, ਮਿਹਰਬਾਨੀ ਬਾਈ ਜੀ ਇਹ ਗੱਲਾਂ ਸਾਂਝੀਆਂ ਕਰਨੀ ਤੇਰੀ ਵੀ, ਠੀਕ ਹੈ। ਤੇ ਇਹ ਜਿਹੜੀਆਂ ਗੱਲਾਂ ਦੋਸਤੋ ਜ਼ਰੂਰ ਧਿਆਨ ਦੇ ਵਿੱਚ ਰੱਖਿਓ।
ਹੂੰ।
ਅੱਜ ਕੱਲ੍ਹ ਜੋ ਚੱਲਦਾ ਉਹ ਦੱਸਣਾ ਜਿਹੜਾ ਬਹੁਤ ਵੱਡਾ ਇੱਕ ਰੋਲ ਬਣ ਗਿਆ, ਵੀ ਦੱਸਣਾ ਜਿਹੜਾ ਫਰਜ਼ ਵੀ ਬਣਦਾ ਵੀ ਦੱਸਣਾ ਚਾਹੀਦਾ, ਇਸ ਕਰਕੇ ਬਚਿਆ ਜਾਵੇ, ਠੀਕ ਹੈ ਜੀ। ਪਸ਼ੂ ਆਪਦਾ ਬਿਲਕੁਲ ਜਿੱਥੋਂ ਦਿਖਾਇਆ ਜਾਂਦਾ, ਮੇਰੇ ਦੁਆਰਾ ਦਿਖਾਇਆ ਜਾਂਦਾ, ਹੋਰ ਚੈਨਲਾਂ ਦੁਆਰਾ ਦਿਖਾਇਆ ਜਾਂਦਾ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਉੱਥੇ ਪਹੁੰਚ ਕੇ ਤਸੱਲੀ ਆਪਦੀ ਨਿਰਖ ਪਰਖ ਜ਼ਰੂਰ ਕਰ ਲਿਆ ਕਰੋ। ਵਾਰ-ਵਾਰ ਅਸੀਂ ਤਾਂ ਕਰਕੇ ਕਹਿੰਦੇ ਆ ਜ਼ਰੂਰ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਆ ਵੀ ਦਿਖਾਉਣ ਤੋਂ ਬਾਅਦ ਆਪਦੇ ਪਸ਼ੂ ਦੀ ਤਸੱਲੀ ਆਪਦਾ ਹੱਕ ਸਮਝ ਲਿਆ ਕਰੋ ਵੀ ਅਸੀਂ ਪੈਸੇ ਲਾਉਣੇ ਆ, ਵੀ ਕੱਲ੍ਹ ਨੂੰ ਸਾਡੇ ਘਰੇ ਇਸ ਪਸ਼ੂ ਨੇ ਆਉਣਾ, ਅਸੀਂ ਤਸੱਲੀ ਕਰਨ ਬਾਈ ਪਹੁੰਚ ਗਏ ਉੱਥੇ। ਤੇ ਆਹ ਬਾਈ ਜੱਸ ਦੇ ਕੋਲੇ ਦੋਸਤੋ ਵਹਿੜ ਆ, ਠੀਕ ਆ, 10 ਕਿਲੋ ਦੁੱਧ ਆ, ਤੋਕੜ ਆ, ਕੋਈ ਤਿੰਨਾਂ ਦੀ ਮੰਨ ਲੇ, ਚੌਂ ਦੀ ਮੰਨ ਲੇ, ਉਹ ਤੁਹਾਡੀ ਸਮਝ ਆ। ਬਾਕੀ ਦੁੱਧ 10 ਕਿਲੋ ਆਪਦੀ ਚਵਾਈ ਕਰਕੇ ਲੈ ਕੇ ਜਾਇਓ, ਠੀਕ ਆ।
ਹਾਂਜੀ।
ਆਹ ਵੇਖੋ,
ਜਾਂ ਫੜ ਕੇ ਲਿਆ ਇਹਨੂੰ, ਧਾਰਾਂ ਮਾਰ ਕੇ ਵਿਖਾ।
ਪਾਰਟੀ ਲੈਣਾ
ਲਿਓ ਜੀ, ਠੀਕ ਆ। ਬਾਲਟੀ ਲਿਆ, ਕੋਈ ਨਹੀਂ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾ ਦੂਗੀ ਜੀ। ਤੇ ਪਸਮਾ ਬਾਈ ਜੱਸ ਇਸੇ ਤਰ੍ਹਾਂ ਹੀ ਦਾ।
ਇਸੇ ਤਰ੍ਹਾਂ ਦੀ ਸੰਧੂ ਸਾਹਿਬ।
ਲਓ ਵੀ,
ਕੋਈ ਭਾੜਾ ਨਹੀਂ ਪਾਉਣਾ ਨਹੀਂ।
ਠੀਕ ਆ ਜੀ,
ਜੇ ਕਿਸੇ ਨੇ ਪਾਉਣਾ ਪਾ ਵੀ ਲਵੇ, ਆਪਾਂ ਤੇ ਉੱਦਾਂ ਕਿਸੇ ਵੇਲੇ ਚੋਕਰ ਪਾ ਕੇ ਚੋ ਲਈਦੀ, ਪਰ ਇਦਾਂ ਵੀ ਆ ਜਾਂਦੀ ਹੈ ਜੀ।
ਠੀਕ ਆ ਜੀ, ਠੀਕ ਆ।
ਹਾਂਜੀ। ਪਾਣੀ ਜਿਹਾ ਮਾੜਾ ਜਿਹਾ ਫੜ ਪ੍ਰਤਾਪ ਸੰਧੂ ਸਾਹਿਬ,
ਆਹ ਲਓ ਜੀ,
ਕੋਈ ਪੂਰ ਛਟਾ ਨਾ ਹੋਊ।
ਠੀਕ ਆ ਜੀ, ਠੀਕ ਆ,
ਫੜ ਰਾਤੇ
ਠੀਕ ਆ। ਅੱਛਾ ਜੱਸ ਬਾਈ, ਕਿੰਨਾ ਮੁੱਲ ਕਹਿਤਾ ਸੀ ਇਹਦਾ ਫਿਰ ਲੈਣ ਦੇਣ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਪੰਜੀ ਕਰ ਲਗੇ, ਇਹ 23,000 ਦੀ ਦੇ ਦਿਆਂਗੇ।
ਹਾਂ, 23,000 ਦੀ।
ਹਾਂਜੀ।
ਤੇ ਇਹ ਦੀ ਨਹੀਂ ਸੰਧੂ ਸਾਹਿਬ ਇਹ ਦੇਣੀ, ਇਹ ਦੇਣੀ 20,000 ਦੀ ਗਾਂ ਨਾ, ਬਿਲਕੁਲ ਨਹੀਂ ਕਿਸੇ ਦਾ ਗਲ ਘੁੱਟਣਾ ਸੰਧੂ ਸਾਹਿਬ, ਕੰਮ ਕਰਨਾ ਸੋਨੇ ਵਰਗਾ।
ਹਾਂ ਹਾਂ,
ਬੈਠ ਚੰਗੀ ਸੰਧੂ ਸਾਹਿਬ,
ਠੀਕ ਆ।
ਆਹੋ,
ਵੇਖੋ ਗੱਡੀ ਆ।
ਵੱਡੀ ਆ, ਕੱਦ ਵੇਖੋ ਜੀ ਬਹੁਤ ਵੱਡਾ।
ਹਾਂਜੀ।
ਇਹ ਨਹੀਂ ਵੀ ਕੋਈ ਬੁੱਢੜਾ ਗਾਵਾਂ ਹੁੰਦੀਆਂ ਤੇ ਲੜ ਫੜ ਫੜ ਕੇ ਵਿਖਾਈ ਜਾਣੇ ਆ, ਇਹ 15 ਦਿਨਾਂ ਨੂੰ ਬਣ ਜਾਣਗੀਆਂ, ਇਹ 10 ਦਿਨਾਂ ਨੂੰ ਜਿਹੜੀ ਇਹ ਆਪਣਾ ਸੂਏ ਚ ਨਹੀਂ ਕੀ ਬਣੀ ਤੇ ਗਾਂ ਕਿਤੋਂ ਬਣ ਜੂਗੀ, ਡੰਗਰ ਸੁਥਰੇ ਨਹੀਂ ਬਣਨਾ ਵਾ।
ਬਿਲਕੁਲ ਬਿਲਕੁਲ।
ਵੇਖੋ ਬਾਕੀ ਵਜਨ ਵੀ ਗਾਂ ਦਾ ਹੈਗਾ।
ਵਜਨ ਬਹੁਤ ਆ, ਵਜਨ ਲੋਡ ਪੂਰਾ, ਹਾਈਟ ਕੱਦ ਫੁੱਲ ਵੱਡੀ ਆ ਜਿਹੜੀ ਦੋਸਤੋ, ਠੀਕ ਆ।
ਹਾਂ, ਡੰਗਰ ਵੇਖ ਜਾਂਚ ਕੇ ਭਾਜੀ, ਮੈਂ ਹੁਣ ਵੀ ਆਨਾ ਵੀ ਵੇਖ ਜਾਂਚ ਕੇ ਪਹੂ ਲੈਣਾ ਚਾਹੀਦਾ, ਕਾਹਲੀ ਨਾ ਕਰੋ ਤੇ
ਹਾਂਜੀ।
ਕਾਹਲੀ ਨਾ ਕਰੋ, ਬਿਲਕੁਲ ਬਿਲਕੁਲ
ਇੱਕ ਦਵਾ ਅਗਲੇ ਦੇ ਅਕਾਊਂਟ 'ਚ ਪੈਸੇ ਨਾ ਪਾਓ। ਪੈਸੇ ਪਾਇਆ ਮੁੜ ਕੇ ਭਾਜੀ ਕੋਈ ਨਹੀਂ ਜੋ ਮੋੜਦਾ, ਇਹ ਗੱਲ ਹੈਗੀ ਜੋ।
ਸਹੀ ਗੱਲ ਆ।
ਹਾਂ,
ਹਾਂ,
ਨਾਲ
ਖਾਤੇ ਦੇ ਵਿੱਚ ਉਹਨੇ ਕੁ ਪੈਸੇ ਪਾਓ, ਸਾਈ ਤੇ ਆਣ ਕੇ ਤਸੱਲੀ ਕਰਕੇ ਫਿਰ ਪੈਸੇ ਦਿਓ।
ਸਾਈ ਕਰਕੇ ਇਹ ਤੇ ਆਪਦੀ ਤਸੱਲੀ ਕਰੋ।
ਮਿਰਚਾਂ ਬੜੀਆਂ ਇਸ ਗੱਲ ਦੀਆਂ ਕਈਆਂ ਨੂੰ ਲੱਗਣੀਆਂ ਵਾ ਵੀ ਇਹ ਕੀ ਆਖੀ ਜਾਂਦਾ।
ਹਾਂਜੀ। ਹਾਂਜੀ।
ਮੈਂ ਗੱਲਾਂ ਸੱਚੀਆਂ ਆਨਾ ਭਾਜੀ, ਬਿਲਕੁਲ ਸੱਚੀਆਂ ਆਨਾ ਵਾ।
ਆ ਫੜ।
ਨਹੀਂ ਜੋ ਬਿਲਕੁਲ ਜੀ ਸੱਚਾਈ ਆ,
ਹਾਂ,
ਹਾਂਜੀ ਹਾਂਜੀ
ਸੱਚਾਈ ਦਾ ਕੋਈ ਬਿਲਕੁਲ ਆ।
ਤਸੱਲੀ ਕਰਕੇ ਤੇ ਫਿਰ ਪੈਸੇ ਦਿਆ ਕਰੋ ਇਹਨਾਂ ਲੋਕਾਂ ਨੂੰ।
ਹਾਂਜੀ।
ਤੇ ਜਿਹੜੇ ਪੱਲੇ ਆ ਸੱਚ ਤੇ ਕੋਠੇ ਚੜ੍ਹ ਕੇ ਨੱਚ।
ਇਹਨਾਂ ਕੋਲ ਬਹਾਨਾ ਹੀ ਇੱਕੋ ਆ, ਸਾਡੀ ਮਹਿ ਦੇ ਪੈਸੇ ਲੱਗਦੇ, ਸਾਡੀ ਗਾਂ ਦੇ ਲੱਗਦੇ ਆ, ਤੁਸੀਂ
ਹਾਂਜੀ ਹਾਂਜੀ।
ਹਾਂ
ਗਾਹ ਖੇੜਤਾ, ਤੁਸੀਂ ਉਦੋਂ ਦੱਸ ਦਿਓ ਨਹੀਂ ਲੈਣੀ, ਹੁਣ ਸਾਡਾ ਤੇ ਗਾਹਕ ਉਖੜ ਗਿਆ।
ਹਾਂ,
ਮੁੜ ਕੇ ਇਹਨਾਂ ਗੱਲ ਪਾਉਣ ਦੀ ਕਰਨੀ, ਆਪਦੀ ਤਸੱਲੀ ਕਰਕੇ ਫਿਰ ਪਹੂ ਲਿਆ ਕਰੋ।
ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਅਗਲੀ ਜਿਹੜੀ ਹੈ ਦੋਸਤੋ, ਤੁਹਾਨੂੰ ਮੱਝ ਦਿਖਾਉਣ ਤੋਂ ਪਹਿਲਾਂ ਜਿਹੜਾ ਰੇਟ ਆ ਕਨਫਰਮ ਕਰਾ ਦਿੰਦੇ ਆ। ਬਿਲਕੁਲ 20,000 ਦੇ ਵਿੱਚ ਜਿਹੜੀ ਇਹ ਵੈੜ ਦਿੱਤੀ ਜਾਊਗੀ। ਕੱਦ ਕਾਰ ਤੁਸੀਂ ਵੇਖ ਲਿਆ, ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਆ। 10 ਕਿਲੋ ਦੱਸੇ ਮੁਤਾਬਕ ਤਸੱਲੀ ਤੁਸੀਂ ਕਰ ਲਿਓ, ਦੋ ਵਾਰੀ ਚੋਲਿਓ, ਤਿੰਨ ਟਾਈਮ ਚੋਲਿਓ। ਆ ਜਾਓ ਦੋਸਤੋ, ਇੱਕ ਹੋਰ ਇੱਕ ਤੁਹਾਨੂੰ ਵਿਲੱਖਣ ਦੀ ਚੀਜ਼ ਵਿਖਾਉਣੇ ਆ। ਕਾਫੀ ਸੋਹਣੀ, ਕਾਫੀ ਜੰਮੀ ਪਲੀ, ਵਜਨਦਾਰ, ਪੂਰੀ ਰੋਹ ਵਾਲੀ ਜਿਹੜੀ ਦੋਸਤੋ ਇੱਕ ਅਗਲੀ ਮੱਝ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਸੰਧੂ ਸਾਹਿਬ, ਲੋਕੀ ਤੇ ਟੈਂਕ ਆਖੀ ਜਾਂਦੇ ਲਿੱਸੀਆਂ ਜੀਆਂ ਨੂੰ, ਟੈਂਕ ਆ ਹੁੰਦੇ ਆ ਜੀ।
ਆਹ ਟੈਂਕ ਹੈ ਜੀ, ਲੈ ਸਹੀ ਹੈ।
ਹਾਂਜੀ। ਤੇ ਲਿੱਸੀ ਟੈਂਕ ਨਹੀਂ ਹੁੰਦਾ ਜੀ।
ਹਾਂ ਠੀਕ ਹੈ, ਟੈਂਕ ਟੈਂਕ ਨੂੰ ਕਿਹਾ ਜਾਂਦਾ ਤੇ ਵੀਰਾਂ ਦਾ ਵੀ ਲਿੱਸੀਆਂ ਜਿਹੀਆਂ ਹੈ ਨਾ ਵੀ ਤੇ ਬਿਲਕੁਲ ਆਹ ਜਿਹੜੀ ਟੈਂਕ ਵੀਰਾਂ ਦਾ ਮੱਝ ਲੈ ਕੇ ਆਂਦੀ ਆ।
ਹਾਂਜੀ, ਇਹਨੂੰ ਆਂਦੇ ਆ ਟੈਂਕ। ਹਾਂਜੀ ਹਾਂਜੀ।
ਤੇ ਇਹ ਕੀ ਇਹਦਾ ਸੂਆ ਹੈਗਾ? ਸੂਆ ਕਿੰਨਵਾਂ ਸੂਈ ਭਲਾ?
ਸੂਆ ਤੀਜਾ ਜੀ।
ਅੱਛਾ
ਹਾਂਜੀ, ਪ੍ਰੋਪਰ ਜਿਹੜਾ ਤੀਜਾ।
ਅੱਛਾ,
ਹਾਂਜੀ, ਇਹ ਨਹੀਂ ਕੋਈ ਚੌਥੇ ਹੋਊ ਪੰਜਵੇਂ ਹੋਊ, ਖਾਸ ਤੀਜੇ ਸੂਏ।
ਠੀਕ ਹੈ ਜੀ। ਸੂਆ ਦੋਸਤੋ ਤੀਜਾ ਤੇ ਆਰਡਰ ਕੁਆਲਿਟੀ ਵੱਲੋਂ ਮੈਂ ਨਾ ਵੀ ਤੁਸੀਂ ਆਪ ਵੇਖੋ, ਠੀਕ ਹੈ ਜੀ।
ਵੇਖੋ।
ਤੇ ਜਿਹੜੀਆਂ ਪੰਡਾਂ ਪਾਈ ਖੜੀਆਂ ਆਪਾਂ ਨੇ ਨਾ ਵੀ ਉਹ ਢਿੱਲੀਆਂ ਜਿਹੀਆਂ ਪੰਡਾਂ ਹੁੰਦੀਆਂ, ਤੇ ਆਹ ਪੰਡਾਂ ਪਾਈਆਂ ਖੜੀਆਂ ਬਿਲਕੁਲ ਕੱਸੀਆਂ ਬਿਲਕੁਲ ਪੰਡਾਂ ਜਿਹੜੀਆਂ ਹੈ।
ਹਾਂਜੀ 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 ਹਾਂਜੀ।
ਤੇ ਆਰਡਰ ਕੁਆਲਿਟੀ ਕਾਫੀ ਬਿਗ ਆਰਡਰ ਦੇ ਵਿੱਚ ਆ।
ਤੇ ਨਾਲੇ ਸੰਧੂ ਸਾਹਿਬ ਹੈ ਵੀ ਰਾਜਸਥਾਨ ਦੀ ਜੀ। ਹਾਂਜੀ।
ਲਓ ਵੀ ਦੋਸਤੋ ਬਿਲਕੁਲ ਠੀਕ ਹੈ ਜੀ, ਆਊਟ ਆਫ ਪੰਜਾਬ ਜਿਹੜੀ
ਅੰਮ੍ਰਿਤਸਰ ਇਲਾਕੇ ਦੀ ਜਾਨ ਆ ਸੰਧੂ ਸਾਹਿਬ, ਇਹ
ਇਹ ਤੇ ਡੇਅਰੀ ਵਾਲਾ ਤਾਂ ਐਂ ਭੱਜ ਭੱਜ ਬਹੁ।
ਇਹ।
ਡੇਅਰੀਆਂ ਦੀ ਜਾਨ ਆ।
ਅੱਛਾ,
ਹਾਂਜੀ
ਜਿੱਦਾਂ ਹੁਣ ਮੇਰੀ ਜਾਨ ਬਣੀ ਹੈ ਨਾ, ਮੈਂ ਜੱਫੀ ਪਾਈ ਇਹਨੂੰ।
ਹਾਂਜੀ, ਉਦਾਂ ਹੀ ਇਹ ਡੇਅਰੀ ਵਾਲੇ ਦੀ ਜਾਨ ਹੈ।
ਤੇ ਹਾਈਟ ਕੱਦ ਜਿਹੜਾ ਦੋਸਤੋ ਫੁੱਲ ਬੜਾ ਫੁੱਲ ਵੱਡੀ ਆ, ਤੇ ਤੁਰਦੀ ਦਾ ਰੋਹਬ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ।
ਹਾਂਜੀ।
ਵੱਡੇ ਸਾਈਜ਼ ਦੇ ਵਿੱਚ ਆ, ਆਰਡਰ ਸਾਈਜ਼ ਕਾਫੀ ਸੋਹਣਾ, ਬੈਸਟ ਆਰਡਰ ਕੁਆਲਿਟੀ ਆ ਤੇ ਤਾਜ਼ੀ ਸੂਈ ਆ, ਜੇਰ ਹਜੇ ਪੈਣੀ ਬਾਕੀ ਹੈ, ਠੀਕ ਆ ਜੀ। ਅੱਜ ਹੀ ਸੂਈ ਆ 7 ਅਕਤੂਬਰ ਨੂੰ, ਦੁਪਹਿਰ ਦਾ ਕੋਈ ਸਮਾਂ ਹੋਣਾ, ਕੋਈ 2 2:30 3 ਵਜੇ ਤੱਕ ਸੂਈ ਸੀਗੀ। ਤੇ ਆਰਡਰ ਸਾਈਜ਼ ਕਾਫੀ ਵੱਡਾ ਜੀ। ਆਹ ਵੇਖੋ ਜੀ,
ਆਹ ਦੁੱਧ ਖੜੋ ਇੱਧਰ,
ਆਹ ਦੇਖੋ,
ਬਣ ਗਈ ਆ? ਪਾ ਕੇ ਰੱਖੋ ਉੱਥੇ, ਪੱਖਾ ਲਾਓ ਬਾਹਰ, ਮੇਜ਼ ਲਿਆਓ ਨਿੱਕਾ,
ਆਹ ਦੇਖੋ ਜੀ, ਠੀਕ ਹੈ ਜੀ। ਸੋ ਚੰਗੀ ਮਿਲਕਿੰਗ ਦੀ ਜਿਹੜੀ ਦੋਸਤੋ ਇਸ ਮੱਝ ਤੋਂ ਉਮੀਦ ਕੀਤੀ ਜਾਂਦੀ ਹੈ, ਕਿਉਂਕਿ ਆਰਡਰ ਕੁਆਲਿਟੀ ਬੈਸਟ ਆ। ਤੇ ਦੁੱਧ ਜਿਹੜਾ ਦੋਸਤੋ ਪਹਿਲੇ ਸੂਬਿਆਂ ਦਾ ਵੀਰ ਤੋਂ ਪੁੱਛ ਲੈਂਦੇ ਹਾਂ, ਜੇਕਰ ਕੋਈ ਰਿਕਾਰਡ ਪਤਾ ਹੋਇਆ ਤੇ, ਠੀਕ ਆ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਨੋਟ ਕਰਾ ਦਾਂਗੇ।
ਬੰਦ ਇੱਧਰ, ਇੱਥੇ ਬੰਦ।
ਤੇ ਜਸ ਭਾਈ, ਜਿਵੇਂ ਸੂਆ ਬਿਲਕੁਲ ਤੀਜਾ ਸੂਈ ਹੈ, ਅੱਜ ਸੂਈ ਕਿਤੇ 2-3 ਵਜੇ ਤੱਕ ਸੂਈ ਹੋਊਗੀ?
ਹਾਂਜੀ, ਇਹ 2 ਵਜੇ ਦਾ ਟਾਈਮ ਹੈ।
ਠੀਕ ਆ ਜੀ, ਬਸ ਕਰੀਏ ਜੇਰ ਪਾਣੀ ਰਹਿ ਗਈ ਬਾਕੀ।
ਹਾਂਜੀ ਹਾਂਜੀ, ਜੇਰ ਪਾਣੀ ਰਹਿ ਗਈ ਹੈ ਜੀ।
ਤੇ ਬੱਚਾ ਮਗਰ ਇਹਨੇ ਕੀ ਦਿੱਤਾ?
ਕਟਾ ਜੀ।
ਕੱਟਾ।
ਹਾਂਜੀ।
ਤੇ ਕੋਈ ਪੁੱਛਿਆ ਪਿੱਛੋਂ ਰਿਕਾਰਡ ਕੋਈ ਸੂਆ ਦੂਜੇ ਦਾ ਜਾਂ ਪਹਿਲੇ ਸੂਬਿਆਂ ਦਾ ਕੀ ਦੁੱਧ ਰਿਹਾ
ਇਹ ਆਂਦੇ ਜੀ 16 ਕਿਲੋ ਦੁੱਧ ਪਾਇਆ ਜੀ ਇਹਨੇ ਦੂਜੇ ਸੂਏ।
ਦੂਜੇ ਨੇ?
ਹਾਂਜੀ, ਤੇ ਐ ਕੀ ਆਂਦੇ ਸੀ ਜੇ ਹਿਸਾਬ ਨਾਲ ਸੰਭੀ ਸੁੰਭੀ ਆਂਦੇ 18 ਕਿਲੋ ਪਾਊ, 18 ਨਹੀਂ ਤੇ 16 ਦੇ ਸੰਧੂ ਸਾਹਿਬ ਕਿਤੇ ਗਿਆ ਨਹੀਂ, ਐਡੀ ਮੱਝ ਨੂੰ 16 ਲੀਟਰ ਕੀ ਜਾਂਦਾ ਜੀ।
ਠੀਕ ਆ ਜੀ। ਲਓ ਜੀ,
ਹਾਂਜੀ, ਹੈ ਉਹਨਾਂ 18 ਦੀ ਗਰੰਟੀ ਦਿੱਤੀ ਜਾਂਦੇ, 18 ਹੈ ਕਿ ਪਾਊ ਪਾਊ, 16 ਦੇ ਨਾਲ ਆਪਦੇ ਹੱਥੀਂ ਚ ਹੋਇਆ।
ਲਓ ਵੀ ਦੋਸਤੋ, ਠੀਕ ਆ ਵੀ 16 ਲੀਟਰ ਪਹਿਲੇ ਸੂਬਿਆਂ ਦੇ ਵਿੱਚ ਦੋਸਤੋ ਚਵਾਈ ਹੋਈ ਆ।
ਹਾਂਜੀ,
ਇਸ ਵਾਰ ਜਿਹੜਾ ਤੁਸੀਂ ਆਪ ਆਈਡੀਆ ਲਾ ਲਿਓ ਵੀ ਜਿੱਡੀ ਜੰਮੀ ਪਲੀ ਆ, ਸਾਂਭੀ ਪੂਰੀ ਆ, ਠੀਕ ਆ, ਠੀਕ ਆ,
ਉਹਨਾਂ ਹੀ ਸੰਧੂ ਸਾਹਿਬ ਗਾਂਹ ਨੂੰ ਆ ਤੇ ਉਹਨਾਂ ਹੀ ਪਿਛਾਂਹ ਨੂੰ ਆ, ਤੇ ਫਿਰ ਚੋਣ ਚੂਣ ਵੀ ਬੜੀ ਪੋਲੀ।
ਠੀਕ ਆ।
ਹਾਂਜੀ, ਤੇ ਕੱਟੇ ਨੂੰ ਚੰਗਾਇਆ ਵੀ ਆ ਜੀ ਕਿਲੋ ਕੁ ਆਪਾਂ ਬੌਲਾ।
ਤੇ ਚਵਾਈ ਜਿਹੜੀ ਵੀਰ ਨੇ ਦੱਸਤਾ ਹੁੰਦਾ ਵੀ ਚਵਾਈ ਪੋਲੀ। ਠੀਕ ਆ ਜੀ,
ਹਾਂਜੀ, ਤਾਂਹੀਓ ਸੁਰਤ ਜਿਹਾ ਹੋ ਕੇ ਸੁੱਤਾ ਜੀ।
ਠੀਕ ਆ। ਇਹ ਮਗਰ ਜਿਹੜਾ ਮੇਲ ਕਾਫ ਆ, ਠੀਕ ਆ, ਬੱਚਾ ਜਿਹੜਾ ਬਿਲਕੁਲ ਵੇਖੋ ਕੱਟਾ ਹੈ, ਠੀਕ ਹੈ।
ਹਾਂਜੀ
ਇਹਦੇ ਥੱਲੇ ਥਾਣ ਤੁਹਾਨੂੰ ਵੇਖਾਉਣੇ ਤੁਹਾਨੂੰ ਪ੍ਰੋਪਰ ਆ ਵੇਖੋ, ਠੀਕ ਆ, ਚਾਰੇ ਥਾਣਾ ਦੋਸਤੋ।
ਹਾਂਜੀ
ਤੇ ਗਿੱਠ ਗਿੱਠ ਘੱਟੋ ਘੱਟ ਵੀ ਆਪਾਂ ਵਿੱਥੀ ਗੱਲ ਕਰ ਲਈਏ, ਬੜੀ ਸੋਹਣੀ ਵਿੱਥੀ ਵਿਰਲਾ ਵੇਖੋ, ਠੀਕ ਆ ਜੀ। ਚੌਂ ਪਾਸੇ ਚੌਂ ਗੁੱਠਾਂ ਤੋਂ ਜਿਵੇਂ ਆਪਾਂ ਕਹਿ ਲਈਏ ਪੀੜ੍ਹੀ ਦੇ ਪਾਵੇ ਵਰਗੇ ਵੀ ਆਹ ਹੈ, ਪੀੜ੍ਹੀ ਦੇ ਪਾਵੇ ਵਰਗੇ ਥਾਣਾ।
ਹਾਂਜੀ ਹਾਂਜੀ।
ਤੇ ਜਸ ਭਾਈ ਕੀ ਇਹਦੀ ਡਿਮਾਂਡ ਕਰਾਂਗੇ, ਕੀ ਮੁੱਲ ਕਰਦੇ ਆ ਭਰਾ ਇਹਦਾ?
ਮੁੱਲ ਤੇ ਸੰਧੂ ਸਾਹਿਬ ਭਾਵੇਂ 1.5 ਕਰ ਲਈਏ, 2 ਵੀ ਕਰ ਲਈਏ, ਤੁਹਾਨੂੰ ਪਤਾ ਹੀ ਆ ਬਾਜ਼ਾਰ ਜੇ ਹਿਸਾਬ ਨਾਲ ਚੱਲਣ ਦਿਆ, ਜਿੰਨਾ ਜਿੰਨਾ ਕਰਦੇ ਆ ਜੀ।
ਆਹ
ਲੋਕਾਂ ਵਾਲੀ ਗੱਲ ਨਹੀਂ ਕਰਨੀ, 1.5 ਕਰ ਲਈਏ, 2 ਕਰ ਲਈਏ, ਜਿੰਨੇ ਦੀ ਮੈਂ ਆ ਓਨੇ ਮੰਗਣੇ ਆ।
ਤੇ
ਉਹਨੇ ਮੰਗਣੇ ਆ, ਬਿਲਕੁਲ
ਹਾਂਜੀ,
ਨਹੀਂ ਠੀਕ ਆ ਸੰਧੂ ਸਾਹਿਬ, ਗੱਲ ਨਹੀਂ,
ਬਿਲਕੁਲ ਸਹੀ ਹੈ।
ਮੁੱਲ ਭਾਵੇਂ 1.20 ਕਰ ਲਈਏ ਜੀ,
ਫਾਇਦਾ ਨਹੀਂਗਾ ਕੋਈ ਫਾਲਤੂ ਪੈਣ ਦਾ।
ਹਾਂ
ਹਾਂ,
ਸਵਾ ਕਰ ਲਈਏ, 1.15 ਦੀ ਦੇਵਾਂਗੇ।
ਹਾਂ, 1.15 ਦੀ।
ਹਾਂਜੀ,
3000 ਹੋਰ ਛੱਡ ਦੇਣਾ ਹੈ।
ਹਾਂ।
ਉਹ ਨਹੀਂ ਹੁੰਦਾ ਹੁਣ। ਹਾਂ, ਤੇ ਬਾਕੀ ਮੈਂ ਨਹੀਂ ਕਿ ਮਾੜੀ, ਮੈਂ ਜਿਹੜਾ ਵੇਖ ਕੇ ਛੱਡੂ ਨਾ, ਮੈਂ ਇੱਥੇ ਆਣ ਕੇ ਜਿੱਦਾਂ ਮਰਜ਼ੀ ਕੋਈ ਵੀਡੀਓ ਤੇ ਕਰੀ ਜਾਵੇ।
ਇੰਨਾ ਨਾ ਛੱਡੀਏ। ਹਾਂਜੀ, 1.12 ਦੀ ਦੇ ਦਾਂਗੇ ਜੀ।
1.12 ਦੀ।
ਹਾਂਜੀ, ਇਹ ਤੋਂ ਨਹੀਂ ਛੋਟ ਛਾਪ ਛੋੜ ਹੀ ਹੋਣੀ, ਇਹ ਤੋਂ ਜ਼ਿਆਦਾ ਨਹੀਂ।
ਹਾਂ, ਦੇ ਦਾਂਗੇ, ਦੇ ਦਾਂਗੇ ਸੰਧੂ ਸਾਹਿਬ, ਬਿਲਕੁਲ ਜਾਇਜ਼ ਆ ਮੁੱਲ ਇਹਦਾ।
ਠੀਕ ਆ ਜੀ,
ਹਾਂਜੀ, ਤੁਸੀਂ ਵੇਖ ਲਓ।
ਜੇ ਨਹੀਂ ਹੈਗਾ ਤੁਸੀਂ ਦੱਸ ਦਿਓ।
ਠੀਕ ਆ।
ਹਾਂਜੀ
ਹਾਂ,
ਨਹੀਂ ਠੀਕ ਆ, ਮੱਝ ਵੀ ਪੂਰੀ ਵੱਡੇ ਢਾਂਚੇ ਦੀ ਆ
ਹਾਂਜੀ
ਤੇ ਦੁੱਧ ਵੀ ਸੰਧੂ ਸਾਹਿਬ 17 ਕਿਲੋ ਕਰੂਗੀ ਪੱਕਾ, ਭਾਵੇਂ ਕੋਈ ਸਾਡੇ ਤੋਂ ਸਾਈਨ ਕਰਾ ਕੇ ਲੈ ਜੇ, ਇਹ ਵੀ ਗੱਲ ਪੱਕੀ ਆ, ਝੂਠ ਵਾਲੀ ਨਹੀਂ ਇਹਦੇ ਵਿੱਚ ਕੋਈ ਵੀ ਗੱਲ ਹੋਊਗੀ।
ਫਿਰ। ਠੀਕ ਆ। ਹਾਂ, ਸਹੀ ਹੈ, ਸਹੀ ਹੈ।
ਹਾਂਜੀ
ਹਾਂ,
ਨਹੀਂ, ਉਮੀਦ ਪੂਰੀ ਕਰ ਸਕਦੇ ਆ ਐਡੀ ਮੱਝ ਤੋਂ।
ਹਾਂਜੀ ਹਾਂਜੀ।
ਜੇਕਰ ਆਪਾਂ ਇੰਨੀ ਉਮੀਦ ਨਾ ਕਰੀਏ ਤੇ ਫਿਰ ਦੱਸ ਕੇ
ਨਾਲੋਂ ਇਹੋ ਜਿਹੀਆਂ ਮੱਝਾਂ ਨੇ ਦੁੱਧ ਨਹੀਂ ਦੇਣਾ ਤੇ ਕਿੰਨੇ ਦੇਣਾ ਜੀ?
ਕਿੰਨੇ ਦੇਣਾ।
ਹਾਂਜੀ।
ਸੋ ਆਰਡਰ ਕੁਆਲਿਟੀ ਵੱਡੀ ਆ ਦੋਸਤੋ, 1,12,000 ਦੀ ਲੈ ਦੇ, 1,15,000 ਡਿਮਾਂਡ ਆ, ਠੀਕ ਆ। ਕੋਈ 1.25 ਲੱਖ ਨਹੀਂ, ਕੋਈ 1,30,000 ਨਹੀਂ, ਕੋਈ 1.5 ਲੱਖ ਨਹੀਂ, ਵੀ 1.15 ਦੇ ਵਿੱਚੋਂ ਕੋਈ 2000 ਮਾਨਤਾਨ ਹੈਗਾ, ਛੋੜ ਚੱਪਾ।
ਤੇ ਇੱਕ ਸੰਧੂ ਸਾਹਿਬ ਇਹ ਚਾਰ ਦੀ ਵੀ ਨਹੀਂ ਪਲੀ, ਇਹ ਤੂੜੀ ਦੀ ਪਲੀ ਆ।
ਠੀਕ ਆ।
ਹਾਂਜੀ, ਇੱਕ ਤਾਂ ਹੁੰਦਾ ਚਾਰ ਪਾ ਪਾ ਪਾਲੀਆਂ ਜੀ।
ਆ ਜਿੰਨੀ ਰਾਜੀ ਲੱਗਦੀ ਪਈ ਆ ਵੀ ਕਈ ਵਾਰ ਵੀਰਾਂ ਨੇ ਕਹਿਣਾ ਵੀ ਚਾਰ ਤੇ।
ਹਾਂਜੀ ਹਾਂਜੀ, ਤੇ ਪਰ ਐ ਵੇਖੋ ਤੁਹਾਡੇ ਸਾਹਮਣੇ ਤੂੜੀ ਖਾਈ ਜਾਂਦੇ।
ਅਜੇ ਵੀ ਭਾਜੀ ਵੇਖੋ ਤੂੜੀ ਆ ਵੜ ਵੜ ਖਾਈ ਜਾਂਦੀ, ਲੈ ਆਹ ਵੇਖ
ਹਾਂ
ਆਓ ਵੇਖ ਲਓ,
ਲੈ, ਕਿਤੇ ਚੋਕਰ ਪਾਇਆ ਕੋ ਪਾਇਆ, ਲੈ ਆਹ ਵੇਖ ਲਓ, ਮੂੰਹ ਤੂੜੀ ਵੜ ਵੜ ਖਾਈ ਜਾਂਦੀ,
ਬਿਲਕੁਲ, ਲੈ ਠੀਕ ਹੈ।
ਤੁਹਾਨੂੰ ਪਤਾ।
ਬਾਕੀ ਚਾਰ ਸਾਈਲੇਜ ਵਾਲਾ ਪਸ਼ੂ ਤਾਂ ਜ਼ਿਆਦਾ ਤੂੜੀ ਨੂੰ ਫਿਰ ਕੱਲੀ ਨੂੰ ਮੂੰਹ ਨਹੀਂ ਲਾਉਂਦਾ ਗਾ।
ਪੱਠੇ ਨਹੀਂ ਨਾ ਹੈਗੇ।
ਹਾਂਜੀ ਹਾਂਜੀ ਹਾਂਜੀ
ਬਿਲਕੁਲ। ਤੇ ਤੂੜੀ ਜਿਹੜੀ ਆ ਦੋਸਤੋ ਬਿਲਕੁਲ ਤੂੜੀ ਤੇ ਜੰਮੀ ਪਲੀ ਆ। ਬਾਕੀ ਸਿਹਤ ਤੁਸੀਂ ਆਪ ਦੇਖ ਲਿਓ, ਵੀਡੀਓ ਨੂੰ ਇੱਕ ਵਾਰੀ ਦੋ ਵਾਰੀ ਅੱਗਾ ਪਿੱਛਾ ਕਰਕੇ ਦੇਖ ਲਿਓ, ਠੀਕ ਆ ਜੀ।
ਹਾਂਜੀ। ਤੇ ਮੇਰੇ ਵੀਰ ਭਰਾ ਜਿੰਨੇ ਵੀ ਡੰਗਰ ਲੈਣਾ ਨਾ, ਆਪਦੀ ਇੱਥੇ ਤਸੱਲੀ ਕਰਿਆ ਕਰੋ, ਬਾਅਦ ਚ ਨਾ ਫੋਨ ਲਾਇਆ ਕਰੋ।
ਥਣਾ ਦਾ ਸਾਈਜ਼ ਬਹੁਤ ਸੋਹਣਾ ਆ। ਬਿਲਕੁਲ
ਹਾਂਜੀ
ਚਲੋ ਭਾਜੀ, ਸਾਡੇ ਇਹੋ ਜਿਹਾ ਕੋਈ ਤੁਹਾਨੂੰ ਪਤਾ ਜਿੱਦਾਂ ਚਾਂਸ ਨਹੀਂ ਗਾ ਵੀ ਹੋਇਆ, ਫਿਰ ਵੀ ਅਸੀਂ ਨੇ ਆਪਦੀ ਤਸੱਲੀ ਕਰੋ, ਤਸੱਲੀ ਕਰੋ।
ਹਾਂਜੀ,
ਬਿਲਕੁਲ
ਬਾਅਦ ਚ ਜਦੋਂ ਲਾਮਾ ਦੇਣਾ ਨਾ ਜਾ ਕੇ।
ਹਾਂ, ਮਾਲ ਵਾਧੂ ਵੇਖਦਾ, ਮਾਲ ਦੀ ਨਹੀਂ ਗੱਲ, ਪਰ ਆਈਆਂ ਨੇ ਵੀਡੀਓ ਦੇ ਉੱਤੇ ਫਿਰ ਵੀ ਚਲੋ ਡੰਗਰ ਸੁਥਰਾ ਪਾਓ, ਸੋਹਣਾ ਪਾਓ
ਹਾਂਜੀ
ਬਿਲਕੁਲ
ਅਗਲਿਆਂ ਨੂੰ।
ਹਾਂ ਜੀ, ਤੁਹਾਨੂੰ ਹੁਣ ਮੰਨ ਲਓ ਪਰਸੋਂ ਦਾ ਮੈਂ ਫੋਨ ਲਾਉਂਦਾ, ਮੈਂ ਕਿਹਾ ਭਾਜੀ ਆਪਾਂ ਵੀਡੀਓ ਪਈ ਆ, ਇੱਕ ਵੈੜ ਬੜੀ ਵਧੀਆ, ਉਹ ਵੀ ਪਿੰਡ ਦੇ ਬੰਦੇ ਲੈ ਗਏ, ਤਾਜੀ ਸੂਈ ਕੱਲ੍ਹ ਹੀ, ਵੱਛੀ ਸੀ ਮਗਰ, ਬੋਲੇ ਸਟਾਰਟਿੰਗ 15 ਕਿਲੋ ਤੋਂ ਹੋਈ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ। ਹੂੰ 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 ਠੀਕ ਆ।
ਹਾਂਜੀ,
ਆਉਣੀ ਹੈ ਵੇਚਤੀ ਉਹ।
ਨਹੀਂ ਵੇਗੀ ਹੈ ਜੀ ਉਹ ਕੱਲ੍ਹ, ਉਹ ਫਿਰ ਕੱਲ੍ਹ ਤੁਸੀਂ ਲੇਟ ਹੋ ਗਏ ਨਾ, ਉਹ ਸ਼ਾਮੀ ਫਿਰ ਲੈ ਗਏ।
ਠੀਕ ਹੈ ਭਰਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ ਇਹ ਪਸ਼ੂ ਜਿਹੜੇ ਸੀਗੇ ਅੱਜ ਆਪਾਂ ਤੁਹਾਨੂੰ ਦਿਖਾਏ ਆ ਬਾਈ ਜੱਸ ਹੋਰਾਂ ਦੇ ਘਰੋਂ, ਠੀਕ ਆ। ਤੇ ਬਿਲਕੁਲ ਤਾਜ਼ੇ ਸੂਏ ਸਵਾਏ ਪਸ਼ੂ ਸੀਗੇ ਤੇ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਜੀ, ਠੀਕ ਆ। ਤਾਜ਼ੇ ਬਿਲਕੁਲ। ਇੱਕ ਜਿਹੜੀ ਲਾਸਟ ਦੇ ਵਿੱਚ ਤੁਹਾਨੂੰ ਇਹ ਮੱਝ ਜਿਹੜੀ ਦਿਖਾਈ ਆ, ਠੀਕ ਆ ਜੀ।
ਇਹਨੂੰ ਲੈ ਨਹੀਂ ਬੱਚਾ ਭਾਈ, ਨਾ ਬੱਚਾ ਜੱਟ
ਤੇ ਬੱਚਾ ਮੇਰਾ ਵੀਰ ਆਹ ਦੇਖੋ, ਬੱਚਾ ਦੇਖ ਲਓ, ਠੀਕ ਆ ਜੀ।
ਲਾ ਦੋ, ਲਿਓ, ਧਿਆਨ ਨਾਲ ਠਾਈ, ਇੱਥੇ ਤਿਲਕਦਾ ਨਾ ਮੈਂ ਪੀਲਾ।
ਉਹ ਨਹੀਂ।
ਆਹ ਲਓ ਜੀ, ਠੀਕ ਆ। ਬੱਚੇ ਤੋਂ ਚੰਗੀ ਤਰ੍ਹਾਂ ਖਲੋਇਆ ਨਹੀਂ ਜਾਂਦਾ, ਬਿਲਕੁਲ ਸੂਈ ਨਾ 2-3 ਘੰਟਿਆਂ ਦੀ ਸੂਈ ਹੈ ਸਾਰੀ, ਤੇ ਦਿਹਾੜੀ ਡੰਗ ਤਾਂ ਕਰੂਗਾ ਇਸ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ, ਤੈਨੂੰ ਪਤਾ ਹੀ ਆ ਜੇ ਇਹਨੇ। ਚੱਲ ਕੋਈ ਨਹੀਂ, ਬੰਦ ਪਰਾਂ ਬਾਅਦ 'ਚ।
ਤੇ ਬੰਨ ਤੋਂ ਵੈਸੇ ਕੋਈ ਥੋੜ੍ਹੀਆਂ ਦੋ ਦੋ ਚਾਰ ਚਾਰ ਧਾਰਾਂ ਮਾਰਦੇ, ਬਾਲਟੀ ਜੀ ਮਾਰਦੇ, ਫੜ ਲਓ ਬਾਲਟੀ ਜੀ।
ਹਾਂਜੀ,
ਆਹ ਲਓ ਜੀ। ਬਾਕੀ ਦੋਸਤੋ ਜਿਹੜੀ ਬਿਲਕੁਲ ਹੁਣ ਤਾਜ਼ੀ ਸੂਈ ਆ, ਇਹਦੀਆਂ ਧਾਰਾਂ ਮਾਰ ਕੇ ਕੋਈ ਦੋ ਦੋ ਚਾਰ ਚਾਰ ਤਸੱਲੀ ਜਿਹੜੀ ਉਹ ਵੀ ਕਰਾ ਦਿੰਦੇ ਆ।
ਇੱਕ ਸੰਧੂ ਸਾਹਿਬ ਇਹ ਨਾ ਮਿਲਦੀ ਵੀ ਕੋਈ ਇਹਨੂੰ ਜੱਗਾ ਬੱਚਾ ਵੀ ਉੱਚਾ ਹੋ ਗਿਆ ਨਾ, ਮਿਲਣਾ ਇਹਨੇ ਧਾਰ ਤੇ ਕੋਈ ਪਹਾੜਾ ਨਹੀਂ ਲੈਣਾ।
ਆਹ ਆਹ ਠੀਕ ਆ, ਬਿਲਕੁਲ।
ਹਾਂਜੀ, ਇੱਕ ਤਾਂ ਹੁੰਦਾ ਟੀਕਾ ਲਾਵਾਂਗੇ ਜੀ, ਫਿਰ ਟੀਕਾ ਨਹੀਂ ਇਹਨੇ ਲਵਾਉਣਾ ਕਰਮਾਂ ਵਾਲੀ ਨੇ, ਐਦਾਂ ਹੀ ਮਿਲੂਗੀ।
ਹੂੰ ਹੂੰ
ਤੁਹਾਨੂੰ ਪਤਾ ਇਹੋ ਜਿਹੀਆਂ ਮੱਝਾਂ ਟੀਕੇ ਲਵਾਉਂਦਾ ਵੀ ਫਿਰ ਫਾਇਦਾ ਕੀ।
ਸਹੀ ਆ, ਬਿਲਕੁਲ।
ਹਾਂਜੀ, ਵਾਹਿਗੁਰੂ। ਵੇਖੋ ਜੀ, ਕੋਈ ਪੂਰ ਨਹੀਂ, ਕੋਈ ਛੱਟਾ ਨਹੀਂ, ਪੋਲੀ।
ਆਹ ਦੇਖੋ ਜੀ,
ਕਿਲੋ ਦੇ ਮੈਂ ਸੰਧੂ ਸਾਹਿਬ ਕੱਢ ਦਈਦਾ, ਪੋਲੀ ਬੜੀ ਆ।
ਬਿਲਕੁਲ ਠੀਕ ਆ।
ਹਾਂਜੀ।
ਤੇ ਜਸ ਭਾਈ ਬੋਲ ਕੇ ਨੰਬਰ ਆਪਣੇ ਸੰਪਰਕ।
ਨੰਬਰ ਹੈਗਾ ਜੀ, WhatsApp ਵਾਲਾ ਨੰਬਰ ਵੀ ਇੱਕ ਨੋਟ ਕਰ ਲਿਓ, 99158 92382।
ਹਾਂਜੀ ਹਾਂ, ਠੀਕ ਹੈ ਜੀ,
ਹਾਂਜੀ, ਤੇ ਕਾਲਿੰਗ ਵਾਲਾ ਹੈਗਾ 99151 37248।
ਠੀਕ ਹੈ ਜੀ।
ਹਾਂ।
ਇਹ ਸਨ ਵੀਰ ਜਸ ਹੋਣੀ ਤੇ ਬਾਈ ਪ੍ਰਤਾਪ ਸਿੰਘ। ਪਸ਼ੂ ਅੱਜ ਤੁਹਾਨੂੰ 5 ਦਿਖਾਤੇ ਆ ਇਸ ਘਰੋਂ। ਸਾਰੇ ਪਸ਼ੂਆਂ ਦੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਆਪਾਂ ਸਾਂਝੀ ਕਰਤੀ ਆ। ਐਨੀਮਲ ਜਿਹੜਾ ਪਸੰਦ ਆਊਗਾ ਉਹ ਵੀਡੀਓ ਦੇ ਵਿੱਚ ਵੀ ਤੁਹਾਨੂੰ ਕਿੰਨੀ ਵਾਰੀ ਆਪਾਂ ਜਿਹੜਾ ਦੋਸਤੋ ਕਹਿ ਚੁੱਕੇ ਆ, ਤਸੱਲੀ ਆ ਘਰ ਵਿਜ਼ਿਟ ਕਰਕੇ ਕਰ ਲਿਓ।
ਖਲੋਇਆ
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ ਵੀ।